ਭਾਜੀ, ਇਹਨਾਂ ਨੇ ਪ੍ਰੋਪਰ ਵੀਡੀਓ ਬਣਾਈ ਹੈ ਜੀ, ਪ੍ਰੋਪਰ ਵੀਡੀਓ ਬਣਾਈ ਹੈ ਇਹਨਾਂ ਨੇ ਮੇਰੀ।
ਕੱਪੜੇ ਉਤਾਰ ਕੇ, ਮੈਂ ਮਾਫੀ ਚਾਹੁੰਦਾ ਮੈਂ
ਹਾਂਜੀ, ਕੱਪੜੇ ਉਤਾਰਨ ਦੀ, ਕਰੰਟ ਲਾਣ ਦੀ, ਮੈਨੂੰ ਹਿਊਮਿਲੇਟ ਕਰਨ ਦੀ ਇਹਨਾਂ ਨੇ ਵੀਡੀਓ ਬਣਾਈ ਹੈ ਭਾਜੀ, ਵੀਡੀਓ।
ਕਰੰਟ ਵੀ ਲਾਇਆ ਗਿਆ ਤੁਹਾਨੂੰ?
ਕਰੰਟ ਲਾਇਆ ਗਿਆ ਭਾਜੀ, ਕਰੰਟ। ਮੈਨੂੰ ਕਰੰਟ ਵੀ ਦੱਸਦੀ ਹਾਂ ਤੁਹਾਨੂੰ ਭਾਜੀ, ਮਸ਼ੀਨ ਨੂੰ ਆਏ।
ਹੁਣ ਇਹਦੇ ਵਿੱਚ ਮੈਂ ਬੋਲੀ ਕੀ ਲਿਖੀ ਹੈ ਜੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਮੇਖ, ਜੱਜੇ ਚੰਦਰੀਏ ਆਰਡਰ ਪੜ੍ਹ ਕੇ ਵੇਖ, ਜੱਜੇ ਚੰਦਰੀਏ ਆਰਡਰ ਪੜ੍ਹ ਕੇ ਵੇਖ। ਆਹ ਜਿਹੜੀ ਜੱਜ ਮੰਨੀ ਹੋਈ ਅਰੋੜਾ, ਇਹ ਆਪਣੇ ਆਰਡਰ ਆਪ ਪੜ੍ਹ ਕੇ ਦੇਖ ਲੇ ਕੀ ਲਿਖਿਆ ਇਹਦੇ ਵਿੱਚ, ਹਨਾ। ਬਿਲਕੁਲ ਬੇਵਕੂਫਾਂ ਵਾਲਾ ਕੰਮ ਕੀਤਾ ਇਸ ਔਰਤ ਨੇ।
ਕਹਿੰਦਾ ਮੈਂ ਘਰੇ ਜਾ ਕੇ ਰੋਟੀ ਖਾਣੀ ਆ, ਫਟਾਫਟ ਕਹਿੰਦਾ ਜੋ ਦਿਖਾਉਣਾ ਦਿਖਾਓ ਫਟਾਫਟ। ਜਿੱਦਾਂ ਨਾ ਮਤਲਬ ਕਿ ਕੱਪੜੇ ਉਤਾਰਨ ਵੀ ਜੋ ਜੋ ਦਿਖਾਣਾ ਕੱਪੜੇ ਉਤਾਰੋ ਇਹਦੇ ਫਟਾਫਟ ਦਿਖਾਓ, ਜੋ ਜਾਣਾ ਮੈਂ ਘਰੇ ਜਾ ਕੇ ਰੋਟੀ ਖਾਣੀ ਹੈ। ਕਹਿੰਦਾ ਮੇਰੀ ਘਰ ਵਾਲੀ ਦੇ ਆ ਦੇਖੋ ਕਿੰਨੀਆਂ ਕਾਲਾਂ ਆ ਗਈਆਂ, ਕਿਉਂਕਿ ਮੇਰੀ ਧੁਲਾਈ ਇਹਨਾਂ ਨੇ ਇੰਨੀ ਜ਼ਿਆਦਾ ਕੀਤੀ ਸੀ, ਮੈਨੂੰ ਇੰਨਾ ਮਾਰਿਆ ਕੁੱਟਿਆ ਸੀ, ਮੈਨੂੰ ਇਹ ਸੀ ਪਿੱਛੇ ਕੁੱਟ ਨਾ ਰਹੇ ਹੁਣ ਕਿ ਸੀਪੀ ਨੂੰ ਅੱਜ ਮਿਲਿਆ ਮਨਦੀਪ ਸਿੰਘ ਸਿੱਧੂ ਨੂੰ, ਜਿਹੜਾ ਭਾਜੀ ਕੁੜੀਆਂ ਦੀ ਬਹੁਤ ਇੱਜ਼ਤ ਕਰਦਾ, ਧੀਆਂ ਕਹਿੰਦਾ ਏ ਕੁੜੀਆਂ ਨੂੰ, ਬਗਾਨੀਆਂ ਨੂੰ ਪੈਸੇ ਦਿੰਦਾ ਏ, ਆਪਣੀ ਤਨਖਾਹ ਦਿੰਦਾ ਏ। ਇਹ ਤੋਂ ਗਿਰਿਆ ਤੇ ਨੀਚ ਬੰਦਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਤੂੰ 1 ਮਿੰਟ ਪਹਿਲਾਂ ਤੂੰ ਮਾਵਾਂ ਭੈਣਾਂ ਦੀਆਂ ਭੈਣ ਚੋਦ, ਭੈਣ ਚੋਦ, ਮਾਂ ਚੋਦ ਕਰਕੇ ਗਾਲਾਂ ਕੱਢ ਰਿਹਾ, ਗਸ਼ਤੀਏ ਦੱਸ ਰਿਹਾ, ਉਹ 1 ਮਿੰਟ ਦੇ ਬਾਅਦ ਹੀ ਤੁਸੀਂ ਕਹਿ ਰਹੇ ਹੋ ਜੀ ਖਾਣਾ ਖਿਲਾਓ। ਚਲੋ ਮੈਂ ਹੱਥ ਹੁੱਥ ਜੋੜੇ ਵੀ ਨਹੀਂ, ਮੈਨੂੰ ਹੁਣ ਕਰੰਟ ਨਾ ਲਾਇਓ, ਮੈਨੂੰ ਹੁਣ ਕਰੰਟ ਨਾ ਲਾਇਓ। ਉਹ ਤੋਂ ਬਾਅਦ ਪੇਜ ਫੋਲੋ ਕੀਤਾ ਸੀ ਜਿਹੜਾ ਧੀਆਂ ਨੂੰ ਲੈ ਕੇ ਬਹੁਤ ਦਿਖਾਉਂਦੇ ਆ ਇਹ ਵੀ ਮੈਂ ਉਹਨਾਂ ਨੂੰ ਆਪਣੀ ਅੱਧੀ ਤਨਖਾਹ ਦੇ ਦਿੱਤੀ ਧੀਆਂ ਨੂੰ ਲੈ ਕੇ ਏਦਾਂ ਜੀ ਇੰਨਾ। ਤੁਸੀਂ ਕਿਸੇ ਪੁਲਿਸ ਵਾਲੇ ਦੀ, ਆਪਣੇ ਨਾਲ ਦੇ ਮੁਲਾਜ਼ਮ ਦੀ ਕੁੜੀ ਦੇ ਕੱਪੜੇ ਉਤਰਵਾ ਰਹੇ ਹੋ, ਇੱਕ ਇੰਸਪੈਕਟਰ ਨੂੰ ਕਹਿ ਕੇ ਉਹਨੂੰ ਨੰਗਾ ਕਰਾ ਰਹੇ ਹੋ, ਉਹਨੂੰ ਇਹ ਕਹਿ ਰਹੇ ਹੋ ਤੂੰ ਪੀਦੀ ਨੂੰ ਮਜ਼ੇ ਦਿੰਦੀ ਸੀ, ਸਾਨੂੰ ਵੀ ਦੇ ਕੇ ਦਿਖਾ, ਆ ਤੇਰੀ ਚੀਜ਼ ਇੰਨੀ ਵੱਡੀ ਆ, ਆ ਤੇਰੀ ਚੀਜ਼, ਤੂੰ ਮੋਟੀ ਮੱਝ, ਤੇਰੇ ਨਾਲ ਨੇ ਕਿੱਦਾਂ ਵਿਆਹ ਕਰਾ ਲਿੱਤਾ। ਹਾਂਜੀ ਹਾਂਜੀ, CA1 ਦੀ ਗੱਲ ਆ ਜੀ, CA1 ਦੀ ਭਾਜੀ। CA1 ਦੀ ਭਾਜੀ, ਮੇਰੇ ਕੋਲ ਮੇਰੀ ਸੱਚਾਈ ਦਾ ਮੈਂ ਕਹਿ ਰਹੀ ਹਾਂ, ਰਿਕਾਰਡਡ ਪ੍ਰੂਫ ਆ ਵੀਡੀਓ। ਹਾਂਜੀ, 8 ਤਰੀਕ ਨੂੰ, 8 ਜਨਵਰੀ ਨੂੰ ਲੈ ਕੇ ਇਹ 4:27 ਤੋਂ ਮੈਨੂੰ ਮਾਰ ਰਹੇ ਆ, 9 ਤਰੀਕ 3 ਵਜੇ ਤੱਕ ਭਾਜੀ ਸਵੇਰ ਦੇ। ਭਾਜੀ ਮੈਨੂੰ ਮਤਲਬ ਕਿ ਮੇਰੇ ਦੰਦ, ਆ ਦੰਦ ਨੂੰ ਝਾੜ ਦਿੰਦੇ ਆ ਇਹ ਮਾਰ ਮਾਰ ਕੇ, ਮਤਲਬ ਇੰਨਾ ਮਾਰਦੇ ਆ ਮੈਨੂੰ ਭਾਜੀ, ਮੇਰੇ ਵਾਲ ਪੁੱਟੇ ਜਾਂਦੇ ਆ ਭਾਜੀ, ਮੇਰਾ ਮਤਲਬ ਸਿਰ ਦੇ ਵਾਲ ਪੁੱਟ ਪੁੱਟ ਕੇ ਮੈਨੂੰ ਕੁਰਸੀ ਤੇ ਬਿਠਾਇਆ ਜਾਂਦਾ, ਪਲਾਸਟਿਕ ਦੀਆਂ ਕੁਰਸੀਆਂ ਆਉਂਦੀਆਂ ਨਾ ਜੀ ਆਪਣੇ ਘਰੇ, ਉਹ ਕੁਰਸੀ ਤੇ ਬਿਠਾਇਆ ਜਾਂਦਾ ਮੈਨੂੰ, ਪਿੱਛੇ ਨੂੰ ਮੇਰੇ ਵਾਲ ਖਿੱਚ ਕੇ ਕੁਰਸੀ ਨੂੰ ਪੂਰੀ ਭਾਜੀ ਪਿੱਛੇ ਟਰਨ ਕਰ ਦਿੰਦੇ ਆ, ਪਿੱਛੇ ਟਰਨ ਕਰਕੇ ਮੇਰੇ ਪੂਰੇ ਵਾਲ ਨੋਚ ਕੇ ਪਿੱਛੇ ਲਾ ਦਿੰਦੇ ਆ। ਆਪਸ 'ਚ ਗੱਲਾਂ ਕਰਦੇ ਆ, ਹੱਸਦੇ ਆ, ਇਹਨੇ ਤਾਂ ਨਕਲੀ ਵਾਲ ਲਗਵਾਏ ਹੋਏ ਆ, ਇਹਨੇ ਤਾਂ ਨਕਲੀ ਵਾਲ ਲਗਵਾਏ ਹੋਏ ਆ। ਮੇਰੇ ਨੇਲ ਕੱਟ, ਮਤਲਬ ਨੇਲਾਂ ਨੂੰ ਤੋੜਦੇ ਆ, ਕੱਟਦੇ ਆ। ਅੱਛਾ ਜੀ, ਫਿਰ ਅੱਛਾ ਇਹ ਨਹੀਂ ਬੋਲਦੀ, ਇਹਨੂੰ ਮਜ਼ੇ ਦਿੰਦੀ ਸੀ। ਭਾਜੀ ਮੈਂ ਇਹਦੇ ਨਾਲ ਮੈਰਿਜ ਕਰਾਈ ਸੀ, ਹੁਣ ਉਹਦਾ ਸਟੇਟਸ ਸੀ, ਮੇਰਾ ਤਾਂ ਮੈਂ ਵੀ ਕਿੱਦਾਂ ਦਿੰਦੀ ਸੀ, ਕੱਪੜੇ ਉਤਾਰੋ, ਕੱਪੜੇ ਉਤਾਰੋ ਇਹਦੇ, ਟੱਬ 'ਚ ਇਹਨੂੰ ਉਹ ਪਾਣੀ 'ਚ ਪਾਓ ਪਾਣੀ ਚ, ਟੱਬ ਚ ਪਾਓ। ਮਸ਼ੀਨ ਨੂੰ ਘੁਮਾ ਕੇ ਉਹਨੂੰ ਕੁੰਡੀਆਂ ਨੂੰ ਤੁਹਾਡੇ ਲਾ ਦਿੰਦੇ ਆ। ਉਹਦੇ ਨਾਲ ਭਾਜੀ ਕਰੰਟ, ਮਤਲਬ ਉਹ ਉਹੀ ਜਾਣ ਸਕਦਾ ਜਿਹਦੇ ਨਾਲ ਇਹ ਬੀਤੀ ਹੋਵੇ। ਭਾਜੀ ਮੈਂ, ਇੱਕ ਹੁੰਦੀ ਹੈ ਮਦਰ ਫਾਦਰ ਤੋਂ ਕੁੱਟ ਖਾਣੀ, ਓਦਾਂ ਮਾਰ ਖਾਣੀ, ਉਹ ਵੱਖਰੀ ਗੱਲ ਆ। ਤੁਸੀਂ ਉਹ ਤੋਂ ਬਾਅਦ ਬਈ ਮਤਲਬ ਕਰੰਟ ਲਾਣ ਤੋਂ ਬਾਅਦ ਮੇਰੀ ਤਾਂ ਭਾਜੀ ਇਹਨਾਂ ਨੇ ਜ਼ਿੰਦਗੀ ਖਤਮ ਕਰ ਦਿੱਤੀ। ਗਸ਼ਤੀ, ਗਸ਼ਤੀ, ਭਾਜੀ ਆਪਾਂ ਸੁਣਦੇ ਆਂ ਸ਼ਬਦ, ਮੇਰੀ ਜ਼ਿੰਦਗੀ ਖਤਮ ਕਰ ਦਿੱਤੀ ਇਹਨਾਂ ਲੋਕਾਂ ਨੇ, ਪੁਲਿਸ ਵਾਲਿਆਂ ਨੇ। ਫੋਨ ਲਗਾ ਰਿਹਾ ਭਾਜੀ ਸੀਪੀ ਨੂੰ, ਮਨਦੀਪ ਸਿੰਘ ਸਿੱਧੂ ਸੀਪੀ ਸੀਗੇ, ਸੀਪੀ ਨੂੰ ਫੋਨ ਲਗਾ ਰਿਹਾ।
ਲੁਧਿਆਣੇ ਦੇ ਕਮਿਸ਼ਨਰ।
ਹਾਂਜੀ, ਲੁਧਿਆਣਾ ਕਮਿਸ਼ਨਰ ਨੂੰ ਫੋਨ ਲਗਾ ਰਿਹਾ। ਉੱਥੇ ਭਾਜੀ ਐਸਪੀ ਸਮੀਰ ਵਰਮਾ ਵੀ ਅਵੇਲੇਬਲ ਸੀਗਾ। ਐਸਪੀ ਸਮੀਰ ਵਰਮਾ ਅਵੇਲੇਬਲ ਸੀਗੇ। ਮੇਰੀ ਭਾਜੀ ਜੋ ਚੈਟ ਆ ਮੇਰੇ ਹਸਬੈਂਡ ਦੇ ਨਾਲ, ਹਰ ਹਸਬੈਂਡ ਵਾਈਫ ਭਾਜੀ ਚੈਟ ਕਰਦੇ ਆ। ਮੇਰੀ ਚੈਟ ਨੂੰ ਪੜ੍ਹਿਆ ਜਾਂਦਾ, ਮਜ਼ੇ ਲਏ ਜਾਂਦੇ ਆ ਇਹਨਾਂ ਵੱਲੋਂ। ਐਸਪੀ ਸਮੀਰ ਵਰਮਾ ਕੀ
ਚੈਟ ਕੌਣ ਪੜ੍ਹ ਰਿਹਾ ਸੀ? ਅਸੀਂ ਜਿਹੜਾ ਹਾਈ ਕੋਰਟ ਦੇ ਵਿੱਚ ਜਲਦੀ ਚੈਲੰਜ ਕਰਨ ਜਾ ਰਹੇ ਹਾਂ, ਪਲੱਸ ਮੰਨੀ ਹੋਈ ਅਰੋੜਾ ਦੇ ਖਿਲਾਫ ਬਾਈ ਨੇਮ ਇਹਦੀ ਐਪਲੀਕੇਸ਼ਨ ਦੇਣੀ ਆ, ਤਾਂ ਕਿ ਇਹਨੂੰ ਪਤਾ ਲੱਗੇ, ਇਹਦੇ ਕੋਲ ਪੁੱਛਣਾ ਵੀ ਤੂੰ ਆਹ ਕੀਤਾ ਕੀ ਹੈ। ਇਹਦੀ ਵੀ ਪੈਨਸ਼ਨਾਂ, ਤਨਖਾਹਾਂ, ਜੋ ਵੀ ਹੁੰਦਾ, ਇਹਦੀਆਂ ਪ੍ਰਮੋਸ਼ਨਾਂ ਤੱਕ ਅਸੀਂ ਰੋਕਣ ਦੇ ਵਿੱਚ ਹੁਣ ਜਾਵਾਂਗੇ ਜਿੱਦ ਕਰਕੇ ਵੀ ਤੂੰ ਵੀ ਅੱਗੇ ਅੱਗੇ ਲੱਗ ਕੇ ਚੱਲ। ਹੁਣ ਤੁਸੀਂ ਬਿਲਕੁਲ ਇੱਕ ਪਾਸੇ ਵਨ ਸਾਈਡਡ ਹੋ ਕੇ ਗੁੰਡਾਗਰਦੀ ਕਰਨ ਲੱਗ ਜਾਂਦੇ ਆ। ਠੀਕ ਹੈ ਜੀ। ਹੁਣ ਜਿਹੜੀ ਇਹ ਗੱਲ ਕਹਿ ਰਹੇ ਵੀ ਅਸੀਂ ਕੋਈ ਸਬੂਤ ਨਹੀਂ ਦਿੱਤਾ, ਉਹ ਭਾਈ ਜਦੋਂ ਮਨਦੀਪ ਸਿੱਧੂ ਬਾਰੇ ਮੈਂ ਵੀਡੀਓ ਬਣਾਈ ਸੀ, ਉਸ ਤੋਂ ਅਗਲੇ ਦਿਨ, ਇੱਕ ਦੋ ਦਿਨ ਬਾਅਦ ਹੀ ਅਸੀਂ
ਕੂੜ ਫਿਰੇ ਪ੍ਰਧਾਨ ਵੇ ਲਾਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੜੀ ਖੁਸ਼ੀ ਦੀ ਗੱਲ ਆ ਕਿ Brain On TV ਜਿਹੜਾ ਦੂਸਰਾ ਚੈਨਲ ਬਣਾਇਆ ਸੀ ਅਸੀਂ, ਉਹ ਵੀ ਇਹਨਾਂ ਨੇ ਬੰਦ ਕਰ ਦਿੱਤਾ ਆ, ਕੋਰਟ ਦੇ ਆਰਡਰ ਆ ਗਏ ਆ ਜੀ। ਹੁਣ ਇਹ ਤੀਸਰਾ ਚੈਨਲ ਆ ਜੀ। ਮੇਰੀ ਅਪੀਲ ਆ ਸਾਰਿਆਂ ਨੂੰ ਕਿ ਇਹਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਾਡਾ ਇਹੀ ਸਾਥ ਆ, ਤੁਸੀਂ ਜਿੰਨਾ ਕੁ ਦੇ ਸਕਦੇ ਆ ਸਾਡੀ ਹੈਲਪ ਕਰੋ ਇਹਨਾਂ ਮਾਮਲਿਆਂ ਦੇ ਵਿੱਚ। ਸੋ ਤੁਹਾਨੂੰ ਮੈਂ ਚੀਜ਼ਾਂ ਦਿਖਾਉਣਾ ਅੱਜ ਵੀ ਇਹ ਕਹਿੰਦੇ ਵੀ ਅਸੀਂ ਕੋਈ ਸਬੂਤ ਨਹੀਂ ਦਿੱਤਾ। ਆਹ ਤੁਸੀਂ ਨਾਲ ਨਾਲ ਨਾ ਜਿਹੜੇ ਆਰਡਰ ਕੀਤੇ ਹੋਏ ਆ, ਮੰਨੀ ਨਾਂ ਦੀ ਔਰਤ ਹੈ ਜੀ, ਜੱਜ, ਸੀਜੀਐਮ ਲੱਗੀ ਹੋਈ ਹੈ ਪਟਿਆਲੇ, ਤੇ ਉਹਦੇ ਆਰਡਰ ਆ, ਉਹ ਮੈਂ ਤੁਹਾਨੂੰ ਪੜ੍ਹਾਉਣਾ ਜੀ। ਹੁਣ ਇਹ ਇੰਨਾ ਕੁ ਗੈਰ ਕਾਨੂੰਨੀ ਆਰਡਰ ਹੈ ਜੀ। ਇਹ ਮੰਨੀ ਹੋਈ ਅਰੋੜਾ, ਮੈਡਮ ਦਾ ਨਾਂ ਆ ਮੰਨੀ ਅਰੋੜਾ, ਉਹਦਾ ਨਾਂ ਹੀ ਜਿਹਦਾ ਮੰਨੀ ਹੋਈ ਅਰੋੜਾ ਆ, ਤੇ ਉਹ ਫਿਰ ਜੋ ਮਰਜ਼ੀ ਮਨਵਾ ਲਓ, ਉਹ ਤੋਂ ਜੋ ਮਰਜ਼ੀ ਕਰਵਾ ਲਓ, ਕਰ ਸਕਦੀ ਹੈ ਮੈਡਮ। ਹੁਣ ਇਹਦੇ 'ਚ ਦੇਖੋ ਜੀ, ਸਾਨੂੰ ਬਿਲਕੁਲ ਸੰਮਣ ਨਹੀਂ ਆਏ, ਨਾ ਸਾਨੂੰ ਬੁਲਾਇਆ ਗਿਆ, ਨਾ ਦੱਸਿਆ। ਸਾਡੇ ਕੋਲ ਸਿੱਧੇ ਆਰਡਰ ਆਏ ਵੀ ਤੁਹਾਡਾ ਚੈਨਲ ਅਸੀਂ ਬਲੌਕ ਕਰ ਦਿੱਤਾ ਹੈ, ਬੰਦ ਕਰ ਦਿੱਤਾ। ਹੁਣ ਉਹਦੇ 'ਚ ਦੇਖੋ ਜੀ, ਇੱਕ ਐਸਐਚਓ ਜਾਂਦਾ ਹੈ ਜੀ ਐਪਲੀਕੇਸ਼ਨ ਲੈ ਕੇ ਸਾਈਬਰ ਸੈੱਲ ਦਾ, ਵੀ ਚੈਨਲ ਨੂੰ ਬੰਦ ਕਰਨ ਦੀਆਂ ਗੱਲਾਂ ਉਹਦੇ ਵਿੱਚ ਲੈ ਕੇ ਬਲੌਕ ਕੀਤਾ ਜਾਵੇ। ਤੇ ਮੰਨੀ ਹੋਈ ਅਰੋੜਾ ਪਹਿਲਾਂ ਹੀ ਮੰਨ ਗਈ। ਹੁਣ ਇਹਦੇ 'ਚ ਇਹ ਬੋਲ ਕੀ ਰਹੇ ਨੇ, ਜਿਹੜੀ ਅਸੀਂ ਵੀਡੀਓ ਬਣਾਈ ਆ ਮਨਦੀਪ ਸਿੱਧੂ ਬਾਰੇ ਖਾਸ ਕਰਕੇ, ਕਹਿੰਦੇ ਵੀ to upload unlawful information which is incorrect and not based on any evidence or facts against different officers of Punjab Police। ਮਤਲਬ ਪੰਜਾਬ ਦੇ ਵੱਖ-ਵੱਖ ਅਫਸਰਾਂ ਦੇ ਖਿਲਾਫ ਜਿਹੜੀ ਅਸੀਂ ਇਨਫੋਰਮੇਸ਼ਨ ਬਣਾਈ ਆ, ਦਿੱਤੀ ਆ, ਵੀਡੀਓਜ਼ ਬਣਾਈਆਂ ਨੇ, ਉਹਨਾਂ ਦੇ ਵਿੱਚ ਕੋਈ ਨਾ ਕੋਈ ਸਬੂਤ, ਗਵਾਹ ਕੁਛ ਨਹੀਂ ਦਿੱਤਾ, ਇਹ ਸਭ ਝੂਠੀਆਂ ਗੱਲਾਂ ਨੇ। ਹੁਣ ਅੱਗੇ ਫਿਰ ਮੈਡਮ ਕੀ, ਮੰਨੀ ਹੋਈ ਅਰੋੜਾ ਕੀ ਆਰਡਰ ਦੇ ਰਹੀ ਆ।
ایہدے چ اوہ کہہ رہی آ وی میں جی ایہنوں سماج دی جیہڑی شانتی بھنگ نہ ہووے، پبلک دی شانتی نوں بچاؤن واسطے، بھائی چارہ قائم رکھن واسطے، ہے نا، کوئی انلافل جیویں جیہڑا قانون جیہڑی النگھنا نہ ہووے، ہے نا، سماج دے وچ جیہڑا ہوندا آ اتھل پتھل نہ پیدا ہووے، دشمنی دی بھاونا نہ ہووے نا، ایہناں ساریاں نوں روکن واسطے، ختم کرن واسطے میں جیہڑا چینل جیہڑا آ بلاک کر رہی ہاں۔ ہن ایہہ بالکل غیر قانونی، غیر سنودھانک آرڈر ہے جی۔ ایہدے وچ کوئی سیکشن نہیں لائی گئی، کیہڑی دھارا دے تحت کی ایہناں نے کیس چلایا، کی کیتا، کچھ نہیں ہے نا۔ اک SHO جاندا ایپلیکیشن لے کے تے میڈم جیہڑی منی ہوئی اروڑا، اوہ پہلاں ہی منی ہوئی تے اوہنے فیر کرنا ہی سی۔ ہن آہ منی ہوئی اروڑا جی، میں تہاڈے واسطے اک بولی لکھی ہے جی، چلو ہاسا کھیڈا وی کر لئیے تہاڈے نال، تسیں تاں جوڈیشل غنڈہ گردی تاں تسیں کردے ہی ہو۔ ہن ایہدے وچ میں بولی کی لکھی ہے جی، باری برسی کھٹن ਗਿਆ ਸੀ، ਖੱਟ ਕੇ ਲਿਆਂਦੀ ਮੇਖ, ਜੱਜੇ ਚੰਦਰੀਏ ਆਰਡਰ ਪੜ੍ਹ ਕੇ ਵੇਖ, ਜੱਜੇ ਚੰਦਰੀਏ ਆਰਡਰ ਪੜ੍ਹ ਕੇ ਵੇਖ। ਆਹ جیہڑی جج منی ہوئی اروڑا، ایہہ اپنے آرਡਰ آپ پڑھ کے دیکھ لے کی لکھیا ایہدے وچ، ہے نا۔ بالکل بیوقوفاں والا کم کیتا اس عورت نے۔ اور اس آرڈر نوں اسیں جیہڑا ہائی کورٹ دے وچ جلدی چیلنج کرن جا رہے ہاں، پلس منی ہوئی اروڑا دے خلاف بائی نیم ایہدی ایپلیکیشن دینی آ تاں کہ ایہنوں پتا لگے، ایہدے کول پچھنا وی توں آہ کیتا کی آ۔ ایہدی وی پینشناں، تنخواہواں جو وی ہوندا، ایہدیاں پروموشناں تک اسیں روکن دے وچ ہن جاواں گے ضد کر کے وی توں وی اگے اگے لگ کے چل۔ ہن تسیں بالکل اک پاسے ون سائیڈڈ ہو کے غنڈہ گردی کرن لگ جاندے آ۔ ٹھیک ہے جی۔ ہن جیہڑی ایہہ گل کہہ رہے وی اسیں کوئی ثبوت نہیں دتا، او بھائی، جدوں مندیپ سدھو بارے میں ویڈیو بنائی سی، اس توں اگلے دن، اک دو دن بعد ہی اسیں بلدیو سنگھ جنوہا، جیہنوں ننگا کر کے کٹیا سی، اوہدی اسیں ویڈیو پا تی سی۔ ہن وی اک میں ویڈیو پاؤن جا رہیا اک عورت دی، اوہنوں وی ننگا کر کے کٹیا۔ اوہ عام عورت نہیں سی، اوہ اک مطلب کسے افسر دی گھر والی سی، پولیس نال ریلیٹڈ سی، پولیس دی کڑی وی سی، اوہدا باپ پنجاب پولیس دے وچ رہیا، اوہ گھر والی وی پنجاب پولیس دے کسے افسر دی سی۔ اوہ مندیپ سدھو نے ننگا کر کے کٹی، اوہنوں گندیاں گندیاں گالاں کڈھیاں کہ جیہڑا دکھاؤندا نا کہ میں بڑا جی دھیاں دا راکھا، عورتاں دی عزت کرن والا، اوہ اینا گند بکدا سی، گند، ہے نا، مطلب پیسے منگن دیاں گلاں ایہہ کردا سی وی سانوں اینے پیسے دیو تسیں، 40 لکھ روپیہ، مندیپ سدھو۔ ٹھیک ہے جی، ایہہ پیسے منگدا سی۔ جو وی گلاں ہوئیاں، ایہنوں کیہنے حق دتا وی تسیں قانون نوں اس طریقے نال ہتھ چ لو؟ ٹھیک ہے جی، ہن منی ہوئی اروڑا، توں اوہ دیکھ لئیں وی میں ویڈیو چلاؤن لگا، توں ضرور دیکھیں۔ ٹھیک ہے جی۔ فیر دوجی اک گل، جیہڑا ایہہ جدوں مندیپ سنگھ سدھو پٹیالے SSP سی، اوتھے نا کسے پولیس انسپکٹر دے خلاف کوئی گل بات ہو گئی۔ اوہ بالکل بے قصور سی بندہ، اوہدا نام ہیگا جرنیل سنگھ۔ اوہ گھراچوں پنڈ دا رہن والا ہے تے جیہڑا بھگونت مان دا OSD آ راجویر گھراچوں والا، اوہدا چاچا لگدا آ۔
تے اودوں چلو جی دو SSPاں نے اوہدے پکھ دے وچ رپورٹ بنا تی، کہہ تا وی اسیں پرچہ درج نہیں کرنا، لیکن پرچہ مندیپ سدھو نے کیتا سی۔ کیوں ہویا سی؟ اک پٹیالے دا کوئی ٹھگ جیہا ہیگا سی، اپنا IG لگیا سی اودوں، میرا خیال پرمجیت سنگھ گل اوہدا ناں آ۔ اوہ منگدا سی کسے گل کر کے وی تیرا 10 لکھ روپے دے دے، تیرا کھیڑا چھڈا داں گے۔ اوہ کہندا کہ میں تاں جد قصور ای نہیں کیتا کوئی، میں کاہدا دیواں؟ جے فیر اوہنے کہیا وی چلو کوئی لکھ 50 ہزار دی گل ہوندی تاں میں تیرا منہ کالا کر دیندا گل صاحب، پر تسیں ہن 10 لکھ روپیہ بے شرم ہو کے منگ رہے تے میں کتھوں دیواں تے نالے میں کیوں دیواں تہانوں پیسے؟ ٹھیک اے جی، اوہ بندہ اڑ گیا، اوہنے کہہ تا وی تسیں میرے تے پرچہ ای کر لو کہ میں پیسے نہیں دینے۔ فیر اوہ جھوٹا پرچہ کیہنے کیتا سی؟ شریمان جیہڑے ہیگے نیں بہت ایماندار، پنجاب پولیس دی چھوی جیہنوں کہندے آ وی ریپریزنٹ کر رہیا ایہو جیہا ٹھگ بندہ، ایہنے فیر جھوٹا پرچہ دتا سی۔ دو SSP نے نہیں دتا جھوٹا پرچہ۔ فیر مندیپ سدھو نے اپنے ہی نال دے ساتھی، اپنے ہی محکمے دے پنجاب پولیس دے انسپکٹر جرنیل سنگھ دے اپر پرچہ درج کیتا۔ فیر اوہ بندے نے اس FIR نوں ہائی کورٹ چ چیلنج کیتا، اوتھوں بری ہو گیا۔ فیر اس توں بعد مندیپ سنگھ سدھو کھچرے جیہے ہاسے وانگوں دند کڈھ کڈھ کے، "ہے ہے ہے ہے، جرنیل سیاں، تیرے نال بڑا دھکا ہویا، تیرے نال بڑا دھکا ہویا"، ہے نا۔ اوہدی تاں وچارے دی زندگی برباد کرن تک گیا۔ ٹھیک اے جی۔ فیر اوہ جھوٹی FIR اوہ کینسل ہوئی اے، کوایش ہو گئی، بعد دے وچ اوہ بندہ بری ہو گیا اوتھوں، کیونکہ کوئی ثابت ای نہیں کر پائے ایہہ لوک۔ ٹھیک اے جی۔ لیکن ایہہ مندیپ سنگھ سدھو اس حد تک وی جاندا آ وی اپنے اوہنوں مجبور کر رہیا سی وی توں اپنے 10 لکھ روپیہ دے انسپکٹر نوں، اوہنوں IG نوں۔ تے اوہ جرنیل سنگھ جیوندا اے ہلے وی۔ ٹھیک اے جی۔ اوہنوں کدے وی جا کے پچھ لو تسیں ایہہ گلاں، جے میں جھوٹھ بول رہیا۔ فیر اوہ تسیں ثبوتاں دی گل کردے او، اسیں تاں تہانوں اک ہور ثبوت دینا ہلے۔ اوہدے وچ فرق، کیونکہ جیہنے ویڈیو بنائی اے جاں جو وی گل بات لیک ہوئی، فیر اوہدی سیکیورٹی دا مسئلہ پے جاندا اے۔ اس کر کے اسیں تھوڑا شانت آں وی اوہنوں نہیں تاں ایہناں نے مروا مرو دینا۔ ہن اوہدے چ ہے کی آ، اوہنے گل سمجھ جانی آ وی میں کتھے اشارہ کر رہیا آں۔ اک مطلب پنجاب دا جو پنجابی اخبار آ، اوہدا مالک، اوہدا ایڈیٹر تے اک کوئی IPS افسر، ٹھیک اے جی، اک زنانی، اوہنوں وچ لے کے پئے ہوئے آ۔ مطلب دو بندے اک عورت دے نال کھیہ کھا رہے آ، اکو عورت دے نال برابر تے پئے ہوئے آ۔ ٹھیک اے جی۔ تاں ایہہ وی تاں ساڈے کول سارا کجھ پیا ایہناں چیزاں بارے۔ سو کنیاں کو چیزاں نیں، ثبوت تاں تہاڈے ہائی کورٹ چ لگے ہوئے آ۔ اک آ انسپکٹر آ سکھدیو سنگھ، اوہنے جیہڑی IG ہیگی آ بلونت کور، AIG transport لگی ہوئی آ، تاں اوہدے خلاف اوہنے ایپلیکیشن پائی آ وی ایہہ تاں بساں دا جیہڑا ٹرانسپورٹ دا اوہدا تیل کڈھ کڈھ کے ویچ گئی۔ ہن اوہنے ساری گل بات ثبوت سارے پیش کر دتے۔ اوہدے وچ ہویا کہ وی چھوٹے ملازماں دے، ڈرائیور لیول دے، ASI، حوالداراں تے تسیں پرچے کر تے، وڈے مگرمچھ نوں بچا لیا تسیں۔ فیر اوہ بندے نے سوے اچھا دے، مطلب مرن دے جیہڑی پرمیشن منگی اے کہ مینوں مرن دی پرمیشن دتی جاوے، بھگونت مان کولوں ایہہ منگی آ تے DGP گورو یادو نوں وی چٹھی پائی وی مینوں مرن دی اجازت دتی جاوے، کیونکہ سنوائی نہیں ہو رہی۔ فیر تہاڈے جے اوہ وی کسے دن مر مر گیا جاں اوہنے سوسائیڈ کر لئی، فیر تاں تسیں ایہی کہنا وی اوہ ویپن صاف کر رہیا سی، صفائی دوران اسلحہ صاف کردے کردے اچانک گولی چل گئی تے اوہ بندہ مر گیا، ہے نا۔
ایداں دی تسیں کہانی، جنے پولیس والے مرے آ وچارے، اوہناں دے نال تسیں ایہی کچھ کھیڈ کیتی اے، سارا کچھ ایہی تسیں ڈرامے کیتے وی اوہ ویپن صاف کردا کردا مر گیا جی۔ کوئی کدے انصاف، کدے سچ باہر نہیں آیا۔ انصاف تاں منی ہوئی اروڑا ورگیاں دیاں بیوقوف زنانی، میں بیوقوف کہوں گا اس عورت نوں، ایہنوں جج دی کرسی تے بیٹھن دا تاں ایہنوں حق ای نہیں ہیگا۔ ٹھیک اے جی، ایہہ کیویں بنی پھردی اے جج؟ ہن ایہدے چ کی ہویا دیکھو، ایہہ کتے نہ کتے چلو ہوندا سی پہلاں انصاف نوں ماریا، انصاف دی لاش ثبوتی تری پھردی سی۔ ہن ایہو جیہے بندیاں نے تاں انصاف دے ٹکڑے ٹکڑے کرتے لاش دے۔ ٹھیک اے جی، ہن لوکاں نوں ایہہ دکھاؤندے، عام لوکاں نوں وی آہ ایہنوں تسیں انصاف کہندے او، آہ لے وڈھ تا، آہ ایہدے ڈیلے پھڑو، آہ ایہدیاں لتاں پھڑو، ایہدیاں باہواں پھڑو، ایہدیاں انگلاں پوٹے پوٹے کر کے نا، مطلب تونبا تونبا کیتا پیا انصاف نوں ایہناں لوکاں نے، بالکل لیرو لیر۔ تے ایہہ تاں لوکاں دی ایہناں نے حالت بنائی ہوئی اے۔ ثبوت تسیں کنے کو لینے آ؟ ثبوتاں دے اپر نالے کارروائی کی کردے او تسیں؟ ٹھیک اے جی، ثبوتاں نال دیکھ لیو تسیں، آہ بی بی جیہڑی بول رہی، سارا کجھ دس رہی آ مندیپ سدھو دیاں کرتوتاں۔ ایہہ میں چلائی نہیں سی ویڈیو، ویڈیو ਮੇਰੀ پرانی اے، کیونکہ فیر مینوں لگیا وی یار کتے بی بی دا کوئی نقصان نہ کر دین، وی اوہنوں مار مور نہ دین جاں ہور کئی گلاں ہو جاندیاں، اس کر کے میں چپ رہیا سی۔ پر ہن چلا دیندے آں، دیکھ لوگے سارا تماشا، دیکھو تسیں، ہے نا۔ نالے منی ہوئی اروڑا وی دیکھ لے، جیہڑی کہندی ثبوت نہیں ہیگے، میں بھائی چارہ قائم رکھنا، میں سماج دے وچ اشانتی نہیں پیدا ہون دینی۔ ایہہ تہاڈا سسٹم آ؟ شانتی ہے کتھے آ؟ کیہڑے پاسیوں شانتی دسو؟ کیہڑا بھائی چارہ ایتھے؟ کوئی تسیں مطلب اتیاچار دیکھو، اک ہور حیرانی دی گل آ وی تسیں ایہدیاں انویسٹیگیشناں کرا کے دیکھو، ایہہ منی ہوئی اروڑا وی اوہدے وچ پھسدی آ۔ جنے وی موسٹلی جیہڑے تھلڑیاں عدالتاں وچ ہوندے آ اوہ ملزم جنہاں نوں لے کے جاندے آ، اوہ جج دے سامنے جاندے ای نہیں آ، پیش ای نہیں کراؤندے۔ شام نوں 4:30، 5 وجے نائب کورٹ جیہڑا ہوندا آ، اوہ ریمانڈ دی دے دیندا وی کنے دن دا ریمانڈ چاہیدا جی، 2 دن دا دے دیو، 5 دن دا دے دیو، ہفتے ہفتے دا ریمانڈ لے کے، ہے نا، تے اوہ اوتھے اوہ دیکھ لیندے آ نا وی کی کرنا آ۔ جیہڑے اسامی ہوئی پیسے پوسے والی، کوئی جدوں کوئی ہویا وی چار پیسے دے سکدا بندہ، اوہدا ریمانڈ لے کے اوہنوں فیر کٹدے ماردے آ، ننگا کر کے اوہدیاں ویڈیوز بناؤندے آ، فیر پیسے منگا لیندے آ اوہدے کول تھانیاں چ۔ ٹھیک اے جی، ہلے تاں تہاڈا آہ جیہڑے سیکس سکینڈل آ، اوہ وی ننگا کراں گے جلدی۔ تسیں اس کر کے منی ہوئی اروڑا ورگیاں نوں تاں جج دی کرسی تے بیٹھنا ای نہیں چاہیدا۔ ایہدا سسپینڈ نہیں، ڈسمس کرنیاں چاہیدیاں نیں ایہہ تاں۔ جس حساب نال ایہہ زنانی نے آرڈر پاس کیتے، کوئی سیکشن نہیں، کوئی دھارا نہیں، کچھ نہیں۔ اک ایپلیکیشن موو ہوئی اے جی، اوہ بس اوہدے تے اوہنے آرڈر کرتے جی، چینل بند کرن دے آرڈر دے دتے۔ نہ سانوں بلایا گیا، نہ سمن کیتے۔ جے سانوں پچھدے وی کی ثبوت آ، اسیں ثبوت دیندے۔ ثبوت تاں بندہ آپ آ کے بول پیا کہ مینوں ایہناں نے کٹیا ماریا، ننگا کر کے اوہدیاں فوٹوآں اسیں دکھاتیاں۔ اوہدے چ ولگیرٹی کیہڑی اے نالے دسو؟ تہانوں اودوں شرم نہ آئی جدوں تسیں اک بزرگ نوں ننگا کر کے کٹ رہے سی؟ اوہ سابقہ فوجی سی، ٹھیک اے جی، فیر اوہ پترکار وی اے۔
ਤੇ ਉਦੋਂ ਤੁਹਾਨੂੰ ਵਲਗੈਰਿਟੀ ਕੁਛ ਨਹੀਂ ਲੱਭਿਆ, ਉਦੋਂ ਤੁਹਾਨੂੰ ਕੋਈ ਅਸ਼ਾਂਤੀ ਨਹੀਂ, ਮਤਲਬ ਤੁਸੀਂ ਕਿਸੇ ਨੂੰ ਮਾਰੀ ਜਾਓ, ਕੁੱਟੀ ਜਾਓ, ਉਦੋਂ ਕੋਈ ਭਾਈਚਾਰਾ ਨਹੀਂ ਖਤਮ ਹੁੰਦਾ, ਕੋਈ ਅਸ਼ਾਂਤੀ ਪੈਦਾ ਨਹੀਂ ਹੁੰਦੀ, ਕੋਈ ਦੁਸ਼ਮਣੀ ਦੀ ਭਾਵਨਾ ਨਹੀਂ ਪੈਦਾ ਹੁੰਦੀ, ਹੈ ਨਾ? ਉਦੋਂ ਸਾਰਾ ਕੁਝ ਠੀਕ ਆ। ਜਦੋਂ ਤੁਹਾਡੀਆਂ ਕਰਤੂਤਾਂ ਨੰਗੀਆਂ ਹੋ ਜਾਣ, ਫਿਰ ਤੁਹਾਨੂੰ ਲੱਗਦਾ ਵੀ ਹੁਣ ਅਸ਼ਾਂਤੀ ਪੈਦਾ ਹੋ ਗਈ ਜੀ, ਹੁਣ ਲਾਅ ਐਂਡ ਜਿਹੜੀ ਹੁੰਦੀ ਹੈ ਕਾਨੂੰਨ ਦੀ ਵਿਵਸਥਾ ਖਰਾਬ ਹੋ ਜਾਊਗੀ ਜੀ, ਕਾਨੂੰਨ, ਹੈ ਨਾ, ਮਤਲਬ ਲੋਕਾਂ ਦਾ ਭਾਈਚਾਰਾ ਖਤਮ ਹੋ ਗਿਆ, ਫਿਰ ਤੁਹਾਨੂੰ ਲੱਗਦਾ। ਕਿਉਂ ਜੀ? ਜਦ ਆਮ ਲੋਕਾਂ ਦਾ ਕੋਈ ਦੁੱਖ ਦਰਦ ਨਹੀਂ ਹੁੰਦਾ। ਮੰਨੀ ਹੋਈ ਅਰੋੜਾ ਜੀ। ਹੁਣ ਆਹ ਤੁਸੀਂ ਵੀਡੀਓ ਦੇਖ ਲਓ, ਮਨਦੀਪ ਸਿੱਧੂ ਦੀਆਂ ਕਰਤੂਤਾਂ, ਇਹ ਕੀ ਬੰਦਾ ਕਰਦਾ ਰਿਹਾ, ਜਿਹੜਾ ਕਹਿੰਦਾ ਜੀ ਮੈਂ ਧੀਆਂ ਦਾ ਰਾਖਾ, ਮੈਂ ਫਲਾਣਾ ਢਮਕਾਣਾ, ਹੈ ਨਾ, ਤੇ ਉਹ ਬੰਦਾ ਇੱਕ ਔਰਤ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢ ਰਿਹਾ, ਸਾਰਾ ਕੁਝ ਉਹਦੇ 'ਚ ਹੈਗਾ, ਤੁਸੀਂ ਦੇਖ ਲਿਓ।
8 ਜਨਵਰੀ ਨੂੰ ਭਾਜੀ ਮੇਰਾ ਜਨਮ ਦਿਨ ਸੀਗਾ ਜੀ, ਤੇ 8 ਤਰੀਕ ਨੂੰ ਸ਼ਾਮ ਨੂੰ 4 ਵੱਜ ਕੇ 27 ਮਿੰਟ ਦੀ ਗੱਲ ਹੈ। ਮੈਂ ਤੇ ਮੇਰਾ ਬੇਟਾ ਕਾਰ ਦੇ ਵਿੱਚ ਬੈਠੇ ਹੋਏ ਆ ਤੇ ਫੋਰਚੂਨਰ ਕਾਰ ਦੇ ਵਿੱਚ ਬੈਠੀ ਆ ਮੈਂ, ਤੇ ਮੇਰੇ ਇੱਕੋ ਦਮ ਸਾਹਮਣੇ ਉਹ ਪੁਲਿਸ ਦੀਆਂ ਗੱਡੀਆਂ ਆਂਦੀਆਂ ਆ ਤੇ ਪੁਲਿਸ ਦੀਆਂ ਗੱਡੀਆਂ ਆਂਦੀਆਂ ਤਾਂ ਮੇਰਾ ਬੇਟਾ ਮਤਲਬ ਦੇਖ ਕੇ ਕਿ ਪੁਲਿਸ ਦੀ ਗੱਡੀ ਆ ਰਹੀ ਆ, ਘਬਰਾ ਜਾਂਦਾ। ਤੇ ਘਬਰਾਇਆ ਹੋਇਆ ਬਾਈ ਮੇਰਾ ਬੇਟਾ, ਜਦੋਂ ਪੁਲਿਸ ਵਾਲੇ ਉੱਤਰ ਕੇ ਆਂਦੇ ਆ, ਸਟੇਨ ਗੰਨਾਂ ਦੇ ਨਾਲ ਆਂਦੇ ਆ ਮੇਰੇ ਕੋਲ, ਤੇ ਮੈਨੂੰ ਆ ਕੇ ਬੋਲਦੇ ਆ ਕਿ, ਉਹਨਾਂ ਦੇ ਵਿੱਚ ਇੰਸਪੈਕਟਰ ਹੁੰਦੇ ਆ ਬੇਅੰਤ ਜੁਨੇਜਾ। ਮੈਂ ਭਾਜੀ ਆਪਣੀ ਜ਼ਿੰਦਗੀ ਦੇ ਵਿੱਚ ਇੰਸਪੈਕਟਰ ਸਾਹਿਬ ਨੂੰ ਕਦੇ ਨਹੀਂ ਮਿਲੀ, ਬੇਅੰਤ ਜੁਨੇਜਾ ਨੂੰ। ਤੇ ਉਹ ਆ ਕੇ ਮੈਨੂੰ ਕਹਿੰਦੇ ਆ, "ਮੈਡਮ, ਤੁਸੀਂ ਏਦਾਂ ਹੀ ਚੱਲੋਗੇ ਜਾਂ ਅਸੀਂ ਤੁਹਾਡਾ ਜਲੂਸ ਕੱਢੀਏ?" ਮੈਂ ਪੁਲਿਸ ਵਾਲਾ, ਮੇਰੇ ਫਾਦਰ ਪੁਲਿਸ 'ਚ ਰਹੇ ਆ।
ਜਿੱਥੇ ਤੁਹਾਨੂੰ ਅਰੈਸਟ ਕੀਤਾ, ਇਹ ਜਿਹੜੇ ਚਲਾਨ ਦੇ ਮੁਤਾਬਕ ਨਾਕਾ ਲੱਗਿਆ ਸੀ ਉੱਥੇ ਅਰੈਸਟ ਕੀਤਾ ਜਾਂ ਤੁਸੀਂ ਆਪਣੇ ਘਰ ਦੇ ਕੋਲ ਹੀ ਸੀ ਕਿਤੇ?
ਭਾਜੀ, ਮੈਂ ਆਪਣੇ ਘਰ ਦੀ ਸੁਸਾਇਟੀ ਦੇ ਬਿਲਕੁਲ ਨੀਚੇ ਖੜੀ ਹੋਈ ਸੀ ਜੀ, ਆਪਣੀ ਗੱਡੀ ਦੇ ਵਿੱਚ ਬੈਠੀ ਹੋਈ ਸੀ, ਮੇਰੀ ਗੱਡੀ ਸਟਾਰਟ ਸੀ। ਕੈਮਰਿਆਂ ਦੇ ਵਿੱਚ ਮੇਰੇ ਕੈਮਰੇ, ਮੇਰੇ ਆਲੇ ਦੁਆਲੇ ਸੁਸਾਇਟੀ ਦੇ ਵਿੱਚ ਜਿੱਥੇ ਕੈਮਰੇ ਲੱਗੇ ਹੋਏ ਸੀ, ਮੇਰੀ ਗੱਡੀ ਕੈਮਰਿਆਂ ਦੇ ਵਿੱਚ ਕੈਪਚਰਡ ਸੀ। ਉਹ ਸਟਾਰਟ ਕੀਤੀ ਹੋਈ ਗੱਡੀ ਨੂੰ ਸੈਲਫ ਮਾਰ ਕੇ ਲੈ ਕੇ ਗਏ ਆ। ਮੇਰੇ ਘਰੋਂ ਕੋਈ ਨਾਕਾ ਨਹੀਂ ਲੱਗਾ ਹੋਇਆ ਸੀ। ਮੇਰੇ ਜੋ ਹਸਬੈਂਡ ਨੇ, ਉਹਨਾਂ ਦੀ ਮੈਨੂੰ ਲਗਾਤਾਰ ਕਾਲ ਆ ਰਹੀ ਸੀ। ਇਹ ਮੈਨੂੰ ਫੋਨ ਚੁੱਕਣ ਨਹੀਂ ਦੇ ਰਹੇ ਸੀ, ਉਹਨਾਂ ਨੂੰ ਦੱਸਣ ਨਹੀਂ ਦੇ ਰਹੇ ਸੀ ਵੀ ਕੀ ਹੋਇਆ, ਵੀ ਕੀ ਹੋਇਆ, ਮਤਲਬ ਮੈਨੂੰ ਪੁਲਿਸ ਵਾਲੇ ਲੈ ਕੇ ਜਾ ਰਹੇ ਆ, ਕਿਉਂ ਲੈ ਕੇ ਜਾ ਰਹੇ ਆ, ਕੀ ਹੋਇਆ, ਇਹ ਚੁੱਕਣ ਹੀ ਨਹੀਂ ਦੇ ਰਹੇ ਸੀ ਮੈਨੂੰ ਫੋਨ।
ਠੀਕ ਹੈ ਜੀ।
ਉਹ ਲਗਾਤਾਰ ਕਦੇ ਮੇਰੇ ਕੋਲ ਦੋ ਫੋਨ ਸੀ ਭਾਜੀ, ਕਦੇ ਮੇਰੇ ਇੱਕ ਫੋਨ ਤੇ ਫੋਨ ਆ ਰਿਹਾ, ਕਦੇ ਦੂਸਰੇ ਤੇ ਆ ਰਿਹਾ, ਦੋਨਾਂ ਫੋਨਸ ਦੇ ਉੱਤੇ ਲਗਾਤਾਰ ਉਹ ਫੋਨ ਕਰੀ ਜਾ ਰਿਹਾ। ਇਹਨਾਂ ਨੇ ਫਿਰ ਮਤਲਬ ਉਹਨਾਂ ਨੂੰ ਚੁੱਕਣ ਨਹੀਂ ਦਿੱਤਾ ਤਾਂ ਫੋਨ ਨੂੰ ਫਲਾਈਟ ਮੋਡ ਦੇ ਉੱਤੇ ਲਗਾ ਦਿੱਤਾ। ਕਿ ਇਹ ਲੋਕ ਮੈਨੂੰ ਸੀਏ ਸਟਾਫ ਲੈ ਜਾਂਦੇ ਨੇ। ਮੈਂ ਸੀਏ ਆਪਣੀ ਵਾਲੀ ਜ਼ਿੰਦਗੀ ਦੇ ਵਿੱਚ ਉਹ ਸੀਏ ਸਟਾਫ ਨਹੀਂ ਦੇਖਿਆ ਸੀਗਾ। ਜਦੋਂ ਮੈਨੂੰ ਸੀਏ ਸਟਾਫ ਲੈ ਕੇ ਜਾਂਦੇ ਆ ਤਾਂ ਜਾਂਦੇ ਸਾਰ ਭਾਜੀ, ਮਤਲਬ ਕਿ ਉੱਥੇ ਜਾਂਦੇ ਸਾਰ ਮੈਨੂੰ ਉਤਾਰਦੇ ਆ, ਜਾਂਦੇ ਸਾਰ ਥੱਪੜ ਤਾਂ ਇਹਨਾਂ ਨੇ ਮੈਨੂੰ ਘਰ, ਮਤਲਬ ਗੱਡੀ ਚੋਂ ਹੀ ਮਾਰਨੇ ਸ਼ੁਰੂ ਕਰ ਦਿੱਤੇ ਸੀ। ਉਹ ਤਕਰੀਬਨ ਮੈਂ 5 ਵਜੇ ਸੀਏ ਸਟਾਫ ਪਹੁੰਚੀ ਹੋਊਂਗੀ, 5 ਵੱਜ ਕੇ 10 ਮਿੰਟ ਤੇ ਮੇਰੇ ਐਕਸ ਹਸਬੈਂਡ ਨੂੰ ਵੀ ਉੱਥੇ ਲੈ ਆਉਂਦੇ ਆ ਭਾਈ। ਉੱਥੇ ਲਿਆ ਕੇ ਸਾਨੂੰ ਦੋਨਾਂ ਨੂੰ ਆਹਮਣੋ ਸਾਹਮਣੇ ਖੜੇ ਕਰ ਦਿੰਦੇ ਆ। ਸੁਨੀਤਾ ਰਾਣੀ ਤਾਂ ਕਹਿੰਦੀ ਮੈਂ ਜਾਣਾ ਹੈ।
ਠੀਕ ਹੈ ਜੀ।
ਉਹਨੂੰ ਭੇਜ ਦਿੰਦੇ ਆ ਤੇ ਸਾਨੂੰ ਆਹਮੋ ਸਾਹਮਣੇ ਖੜੇ ਕਰ ਦਿੰਦੇ ਆ। ਅੱਛਾ ਜੀ, ਤੁਹਾਡਾ ਕੀ ਰਿਸ਼ਤਾ ਏ? ਅੱਛਾ, ਤੂੰ ਆਪਣੀ ਵਾਈਫ ਦਾ ਦਲਾਲ ਆ, ਤੂੰ ਆਪਣੀ ਜਨਾਨੀ ਦਾ ਦਲਾਲ ਆ, ਤੇ ਏਦਾਂ ਕਹਿ ਕੇ ਮੇਰੇ ਐਕਸ ਹਸਬੈਂਡ ਨੂੰ ਬਹੁਤ ਹਿਊਮੀਲੇਟ ਕਰਦੇ ਆ। ਤੇ ਉਹ ਤੋਂ ਬਾਅਦ ਬਾਈ ਮੈਨੂੰ ਲਗਾਤਾਰ ਮਾਰੀ ਜਾਂਦੇ ਆ। ਭਾਈ ਹੁਣ ਰਿਸ਼ਤਾ, ਮੇਰੀ ਮੈਰਿਜ ਹੋਈ ਸੀ, ਪਹਿਲੀ ਮੈਰਿਜ 2010 ਦੇ ਵਿੱਚ ਹੋਈ ਸੀਗੀ। ਤੇ ਹੁਣ ਆਪਾਂ 2 ਦਿਨ ਕੁੱਤੇ ਨੂੰ ਵੀ 10 ਦਿਨ ਆਪਣੇ ਘਰੇ ਰੱਖ ਲੈਂਦੇ ਆ, ਪਿਆਰ ਤਾਂ ਉਹਦੇ ਨਾਲ ਵੀ ਹੋ ਜਾਂਦਾ। ਮੈਂ ਤਾਂ ਫਿਰ ਭਾਜੀ ਉਹਦੇ ਮਤਲਬ ਵਾਈਫ ਸੀ, ਤਾਂ ਰਿਸ਼ਤਾ ਨਹੀਂ ਚੱਲਿਆ, ਉਹ ਵੱਖਰੀ ਗੱਲ ਆ। ਇਹ ਕੀ ਕਰਦੇ ਆ, ਤੂੰ ਆਪਣੀ ਜਨਾਨੀ ਦਾ ਦਲਾਲ ਆ, ਦਲਾਲੀ ਖਾਨਾ, ਦਲਾਲੀ ਖਾਨਾ। ਤੇ ਇਹ ਚੀਜ਼ਾਂ ਬੋਲ ਬੋਲ ਕੇ ਮਾਰੀ ਜਾਂਦੇ ਆ, ਮਾਰੀ ਜਾਂਦੇ ਆ, ਮਤਲਬ ਉਹਨੂੰ ਅੱਧ ਮਰਿਆ ਕਰ ਦਿੰਦੇ ਆ ਇਹ ਮੇਰੇ ਸਾਹਮਣੇ। ਭਾਜੀ ਮੈਨੂੰ ਵੀ ਕੁੱਟੀ ਜਾਂਦੇ ਆ। ਅਸੀਂ ਇੱਕ ਦੂਜੇ ਨੂੰ ਬਚਾਉਣ ਦੇ ਲਈ ਵੀ ਨਹੀਂ, ਇਹਨੂੰ ਨਾ ਮਾਰੋ, ਇਹਨੂੰ ਨਾ ਮਾਰੋ, ਇਹਨੂੰ ਆਹ ਪ੍ਰੋਬਲਮ ਹੈ, ਇਹਨੂੰ ਆਹ ਬਿਮਾਰੀ ਆ, ਇਹਨੂੰ ਆਹ ਬਿਮਾਰੀ ਆ, ਮਤਲਬ ਮੈਂ ਡਾਇਬਟਿਕ ਆ, ਮਤਲਬ ਉਹਨਾਂ ਦਾ ਨਾਮ ਭਾਜੀ ਮੈਨੂੰ ਮਤਲਬ ਕਿ ਮੇਰੇ ਦੰਦ, ਆਹ ਦੰਦ ਨੂੰ ਝਾੜ ਦਿੰਦੇ ਆ ਇਹ ਮਾਰ ਮਾਰ ਕੇ, ਮਤਲਬ ਇੰਨਾ ਮਾਰਦੇ ਆ। ਪੁਲਿਸ ਵਾਲੇ ਬਿਠਾ ਕੇ, ਗੋਡਿਆਂ ਦੇ ਭਾਰ ਬਿਠਾ ਕੇ, ਮਤਲਬ ਗੋਡਿਆਂ ਦੇ ਭਾਰ ਬਿਠਾ ਲੈਂਦੇ ਆ, ਜਿੱਦਾਂ ਕਿਸੇ ਕ੍ਰਿਮੀਨਲ ਨੂੰ ਨਹੀਂ ਬਿਠਾਇਆ। ਇਹ ਨਹੀਂ ਪੁੱਛਦੇ ਵੀ ਤੁਸੀਂ ਮਤਲਬ 4:27 ਤੋਂ ਲੈ ਕੇ 11:30 ਵਜੇ ਤੱਕ ਰਾਤ ਦੇ, ਮਤਲਬ 3 ਵਜੇ ਤੱਕ ਮੈਨੂੰ ਕੁੱਟਦੇ ਰਹੇ ਆ, 3 ਵਜੇ ਤੱਕ ਭਾਈ, 4 ਵੱਜ ਕੇ 27 ਮਿੰਟ।
3 ਦਿਨ ਅਗਲੀ ਸਵੇਰ ਤੱਕ 3 ਵਜੇ।
ਹਾਂਜੀ, 8 ਤਰੀਕ ਨੂੰ, 8 ਜਨਵਰੀ ਨੂੰ ਲੈ ਕੇ ਇਹ 4:27 ਤੋਂ ਮੈਨੂੰ ਮਾਰ ਰਹੇ ਆ, 9 ਤਰੀਕ 3 ਵਜੇ ਤੱਕ ਭਾਜੀ ਸਵੇਰ ਦੇ।
ਉੱਥੇ ਲੇਡੀ ਪੁਲਿਸ ਕੋਈ ਨਹੀਂ ਸੀ? ਸਾਰੇ
ਕੋਈ ਨਹੀਂ ਸੀ ਜੀ, ਕੋਈ ਨਹੀਂ ਸੀ, ਕੋਈ ਨਹੀਂ ਸੀ ਭਾਜੀ, ਕੋਈ ਵੀ। ਮੈਨੂੰ ਭਾਜੀ ਮੇਰੇ ਬਾਲ ਪੁੱਟੇ ਜਾਂਦੇ ਆ ਭਾਜੀ, ਮੇਰਾ ਮਤਲਬ ਸਿਰ ਦੇ ਬਾਲ ਪੁੱਟ-ਪੁੱਟ ਕੇ ਮੈਨੂੰ ਕੁਰਸੀ ਤੇ ਬਿਠਾਇਆ ਜਾਂਦਾ। ਪਲਾਸਟਿਕ ਦੀਆਂ ਕੁਰਸੀਆਂ ਆਉਂਦੀਆਂ ਨਾ ਜੀ ਆਪਣੇ ਘਰੇ, ਉਹ ਕੁਰਸੀ ਤੇ ਬਿਠਾਇਆ ਜਾਂਦਾ। ਮੈਨੂੰ ਪਿੱਛੇ ਨੂੰ ਮੇਰੇ ਬਾਲ ਖਿੱਚ ਕੇ ਕੁਰਸੀ ਨੂੰ ਪੂਰੀ ਭਾਜੀ ਪਿੱਛੇ ਟਰਨ ਕਰ ਦਿੰਦੇ ਆ। ਪਿੱਛੇ ਟਰਨ ਕਰਕੇ ਮੇਰੇ ਪੂਰੇ ਬਾਲ ਨੋਚ ਕੇ ਪਿੱਛੇ ਲਾ ਦਿੰਦੇ ਆ। ਭਾਜੀ ਆਪਾਂ ਝੂਠ ਨਹੀਂ ਬੋਲਦੇ। ਮੈਨੂੰ ਕਹਿੰਦੇ ਆ, ਆਪਸ 'ਚ ਗੱਲਾਂ ਕਰਦੇ ਆ, ਹੱਸਦੇ ਆ, ਇਹਨੇ ਤਾਂ ਨਕਲੀ ਬਾਲ ਲਗਵਾਏ ਹੋਏ ਆ, ਇਹਨੇ ਤਾਂ ਨਕਲੀ ਬਾਲ ਲਗਵਾਏ ਹੋਏ ਆ। ਸੀ ਭਾਜੀ ਮੇਰੇ ਨੇਲ ਕੱਟ, ਮਤਲਬ ਨੇਲਾਂ ਨੂੰ ਤੋੜਦੇ ਆ, ਕੱਟਦੇ ਆ। ਅੱਛਾ ਜੀ, ਫਿਰ ਅੱਛਾ ਇਹ ਨਹੀਂ ਬੋਲਦੀ, ਮੈਨੂੰ ਮਜ਼ੇ ਦਿੰਦੀ ਸੀ, ਮੈਨੂੰ ਮਜ਼ੇ ਦਿੰਦੀ ਸੀ। ਭਾਜੀ ਮੈਂ ਇਹਦੇ ਨਾਲ ਮੈਰਿਜ ਕਰਾਈ ਸੀ, ਹੁਣ ਉਹਦਾ ਸਟੇਟਸ ਕੀ ਸੀ, ਮੇਰਾ ਤਾਂ ਮੈਂ ਵੀ ਕਿੱਦਾਂ ਦਿੰਦੀ ਸੀ, ਕੱਪੜੇ ਉਤਾਰੋ, ਕੱਪੜੇ ਉਤਾਰੋ ਇਹਦੇ, ਟੱਬ 'ਚ ਇਹਨੂੰ ਉਹ ਪਾਣੀ 'ਚ ਪਾਓ, ਪਾਣੀ 'ਚ ਟੱਬ 'ਚ ਪਾਓ।
ਮਤਲਬ ਕੱਪੜੇ ਉਤਾਰਨ ਦੇ ਤਾਂ ਇਹ ਵੀ ਤੁਹਾਨੂੰ ਸ਼ਬਦ ਬੋਲੇ ਗਏ ਇਹਨਾਂ ਨੇ ਪੁਲਿਸ ਵਾਲਿਆਂ ਵੱਲੋਂ?
ਭਾਜੀ ਇਹਨਾਂ ਨੇ ਪ੍ਰੋਪਰ ਵੀਡੀਓ ਬਣਾਈ ਹੈ ਜੀ, ਪ੍ਰੋਪਰ ਵੀਡੀਓ ਬਣਾਈ ਹੈ ਇਹਨਾਂ ਨੇ ਮੇਰੀ।
ਕੱਪੜੇ ਉਤਾਰ ਕੇ, ਮੈਂ ਮਾਫੀ ਚਾਹੁੰਦਾ ਮੈਂ
ਹਾਂਜੀ, ਕੱਪੜੇ ਉਤਾਰਨ ਦੀ, ਕਰੰਟ ਲਾਣ ਦੀ, ਮੈਨੂੰ ਹਿਊਮਿਲੇਟ ਕਰਨ ਦੀ ਇਹਨਾਂ ਨੇ ਵੀਡੀਓ ਬਣਾਈ ਆ ਭਾਜੀ, ਵੀਡੀਓ।
ਕਰੰਟ ਵੀ ਲਾਇਆ ਗਿਆ ਤੁਹਾਨੂੰ?
ਕਰੰਟ ਲਾਇਆ ਗਿਆ ਭਾਜੀ, ਕਰੰਟ। ਮੈਨੂੰ ਕਰੰਟ ਵੀ ਦੱਸਦੀ ਹਾਂ ਤੁਹਾਨੂੰ ਭਾਜੀ, ਮਸ਼ੀਨ ਨੂੰ ਆਏ ਕਰੰਟ ਲਾਉਣ ਦੇ ਲਈ ਭਾਜੀ ਮੈਨੂੰ ਬਿਠਾਇਆ ਜਾਂਦਾ ਕੁਰਸੀ ਦੇ ਉੱਤੇ, ਜਿਹੜੀਆਂ ਆਪਾਂ ਕੱਪੜਿਆਂ ਨੂੰ ਨਿਚਕੁੰਡੀਆਂ ਲਗਾਉਂਦੇ ਆ ਨਾ ਕੱਪੜਿਆਂ ਦੇ ਉੱਤੇ, ਲੋਹੇ, ਆਪਣਾ ਲੋਹੇ ਦੀਆਂ ਵੀ ਹੁੰਦੀਆਂ, ਪਲਾਸਟਿਕ ਦੀਆਂ, ਲੋਹੇ ਦੀਆਂ ਨਿਚਕੁੰਡੀਆਂ ਤਾਰਾਂ ਨੂੰ ਲਪੇਟੀਆਂ ਹੋਈਆਂ, ਯੈਲੋ ਕਲਰ ਦੀ ਤਾਰ ਸੀ, ਵਾਇਰ ਯੈਲੋ ਕਲਰ ਦੀ ਸੀ। ਮਸ਼ੀਨ ਨੂੰ ਘੁਮਾਉਂਦੇ ਆ, ਮਸ਼ੀਨ ਨੂੰ ਘੁਮਾ ਕੇ ਉਹ ਨਿਚਕੁੰਡੀਆਂ ਨੂੰ ਤੁਹਾਡੇ ਲਾ ਦਿੰਦੇ ਆ। ਉਹਦੇ ਨਾਲ ਭਾਜੀ ਕਰੰਟ, ਮਤਲਬ ਉਹ ਉਹੀ ਜਾਣ ਸਕਦਾ ਜਿਹਦੇ ਨਾਲ ਇਹ ਬੀਤੀ ਹੋਵੇ। ਭਾਜੀ ਮੈਂ, ਇੱਕ ਹੁੰਦੀ ਹੈ ਮਦਰ ਫਾਦਰ ਤੋਂ ਕੁੱਟ ਖਾਣੀ, ਓਦਾਂ ਮਾਰ ਖਾਣੀ, ਉਹ ਵੱਖਰੀ ਗੱਲ ਆ। ਤੁਸੀਂ ਉਹ ਤੋਂ ਬਾਅਦ ਬਈ ਮਤਲਬ ਕਰੰਟ ਲਾਉਣ ਤੋਂ ਬਾਅਦ ਮੇਰੀ ਤਾਂ ਭਾਜੀ ਇਹਨਾਂ ਨੇ ਜ਼ਿੰਦਗੀ ਖਤਮ ਕਰ ਦਿੱਤੀ। ਗਸ਼ਤੀ, ਗਸ਼ਤੀ ਭਾਜੀ ਆਪਾਂ ਸੁਣਦੇ ਆ ਸ਼ਬਦ, ਭਾਜੀ ਮੈਨੂੰ ਇੰਨਾ ਹਿਊਮਿਲੇਟ ਕੀਤਾ ਗਿਆ, ਮੈਰਿਜ ਨੂੰ ਲੈ ਕੇ ਇੰਨਾ ਹਿਊਮਿਲੇਟ ਕਰ ਦੋਗੇ ਤੁਸੀਂ ਕਿਸੇ ਨੂੰ? ਮੇਰੀ ਜ਼ਿੰਦਗੀ ਖਤਮ ਕਰ ਦਿੱਤੀ ਇਹਨਾਂ ਲੋਕਾਂ ਨੇ, ਪੁਲਿਸ ਵਾਲਿਆਂ ਨੇ। ਭਾਜੀ ਇੰਸਪੈਕਟਰ ਜੁਨੇਜਾ ਮੈਨੂੰ ਕਹਿ ਰਿਹਾ, ਫੋਨ ਲਗਾ ਰਿਹਾ ਭਾਜੀ ਸੀਪੀ ਨੂੰ, ਮਨਦੀਪ ਸਿੰਘ ਸਿੱਧੂ ਸੀਪੀ ਸੀਗੇ, ਸੀਪੀ ਨੂੰ ਫੋਨ ਲਗਾ ਰਿਹਾ।
ਲੁਧਿਆਣੇ ਦੇ ਕਮਿਸ਼ਨਰ।
ਹਾਂਜੀ, ਲੁਧਿਆਣਾ ਕਮਿਸ਼ਨਰ ਨੂੰ ਫੋਨ ਲਗਾ ਰਿਹਾ। ਉੱਥੇ ਭਾਜੀ ਐਸਪੀ ਸਮੀਰ ਵਰਮਾ ਵੀ ਅਵੇਲੇਬਲ ਸੀਗਾ, ਐਸਪੀ ਸਮੀਰ ਵਰਮਾ ਅਵੇਲੇਬਲ ਸੀਗੇ। ਮੇਰੀ ਭਾਜੀ ਜੋ ਚੈਟ ਆ ਮੇਰੇ ਹਸਬੈਂਡ ਦੇ ਨਾਲ, ਹਰ ਹਸਬੈਂਡ ਵਾਈਫ ਭਾਜੀ ਚੈਟ ਕਰਦੇ ਆ, ਮੇਰੀ ਚੈਟ ਨੂੰ ਪੜ੍ਹਿਆ ਜਾਂਦਾ, ਮਜ਼ੇ ਲਏ ਜਾਂਦੇ ਆ ਇਹਨਾਂ ਵੱਲੋਂ। ਐਸਪੀ ਸਮੀਰ ਵਰਮਾ ਕੀ
ਚੈਟ ਕੌਣ ਪੜ੍ਹ ਰਿਹਾ ਸੀ?
ਭਾਜੀ ਸਮੀਰ ਵਰਮਾ, ਐਸਪੀ ਸਮੀਰ ਵਰਮਾ ਪੜ੍ਹ ਰਿਹਾ ਸੀ।
ਮਤਲਬ ਇਸ ਹੱਦ ਤੱਕ ਘਟੀਆਪਨ ਦਿਖਾ ਰਹੇ ਸੀ। ਮੈਂ ਇੱਕ ਗੱਲ ਹੋਰ ਪੁੱਛਦਾ ਵੀ ਜਿਵੇਂ ਜੁਨੇਜਾ ਨੇ, ਐਸਐਚਓ ਨੇ ਫੋਨ ਕੀਤਾ ਮਨਦੀਪ ਸਿੱਧੂ ਨੂੰ, ਤੇ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ ਵੀ ਇੱਕ ਲੇਡੀ ਨੂੰ ਇਸ ਤਰੀਕੇ ਨਾਲ ਤੁਸੀਂ ਹਿਊਮਿਲੇਟ ਕਰਨਾ, ਕੁੱਟਮਾਰ ਕਰਨੀ, ਉੱਤੋਂ ਉਹਨਾਂ ਨੇ ਆਪਣੀ ਛਵੀ ਬੜੀ ਬਣਾਈ ਹੋਈ ਹੈ।
ਭਾਜੀ ਉਹ ਆਰਾਮ ਨਾਲ ਮਜ਼ੇ ਲੈ ਰਹੇ ਸੀ। ਉਹਨਾਂ ਦੇ ਲਈ ਤਾਂ ਬਈ ਆਪਣੇ ਵਰਗਿਆਂ ਲਈ ਹੁੰਦਾ ਵੀ ਕੱਪੜੇ ਉਤਾਰਨੇ, ਸਾਡੇ ਲਈ ਨਵੀਂ ਗੱਲ ਹੁੰਦੀ ਆ, ਉਹਨਾਂ ਦੇ ਲਈ ਨਵੀਂ ਗੱਲ ਹੈ ਹੀ ਨਹੀਂ ਸੀ। ਪੁਲਿਸ ਵਾਲੇ ਇਸ ਚੀਜ਼ ਨੂੰ ਮੰਨਦੇ ਹੀ ਕੁਛ ਨਹੀਂ ਆ ਭਾਜੀ।
ਮੈਂ ਇੱਕ ਗੱਲ ਜਾਣਨੀ ਚਾਹੁੰਦਾ ਕਿ ਮਨਦੀਪ ਸਿੱਧੂ ਨੇ ਆਪਣੀ ਛਵੀ ਜਿਵੇਂ ਬਿਲਡ ਕੀਤੀ ਹੈ, ਬਹੁਤ ਇਮਾਨਦਾਰ,
ਭਾਜੀ ਬਿਲਕੁਲ। ਭਾਜੀ ਮੈਂ ਤੁਹਾਨੂੰ ਯਕੀਨ, ਮੇਰੇ ਫਾਦਰ ਪੁਲਿਸ 'ਚ
ਲੇਡੀ ਫੜੀ। ਜੀ, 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 ਤੁਸੀਂ ਗੱਲ ਕੰਪਲੀਟ।
ਹਾਂਜੀ, ਮੇਰੇ ਫਾਦਰ ਭਾਜੀ ਪੁਲਿਸ 'ਚ ਨੇ, ਹੁਣ ਰਿਟਾਇਰਡ ਹੋ ਚੁੱਕੇ ਆ, ਪੁਲਿਸ 'ਚ ਸੀਗੇ ਉਹ, ਸਨ 1992 ਦੀ ਭਰਤੀ ਨੇ, ਪੁਲਿਸ 'ਚ ਸੀਗੇ ਉਹ। ਤੇ ਖੰਨੇ ਦੇ ਵਿੱਚ ਉਹ ਪੋਸਟਡ ਸੀ। ਤਾਂ ਇਹ ਉਸ ਟਾਈਮ ਐਸਪੀ ਲੱਗੇ, ਐਸਐਸਪੀ ਲੱਗੇ ਸੀਗੇ, ਸ਼ਮਸ਼ੇਰ ਸਿੰਘ ਬੋਪਾਰਾਏ ਐਸਪੀ ਸੀਗੇ ਸਾਡੇ ਖੰਨੇ, ਤੇ ਇਹ ਐਸਐਸਪੀ ਸੀਗੇ। ਤੇ ਉਸ ਟਾਈਮ ਦੇ ਮਤਲਬ ਜੋ ਮੈਂ ਦੇਖਿਆ ਸੀ, ਉਹ ਤੋਂ ਬਾਅਦ ਮੈਂ ਇਹਨਾਂ ਦਾ ਇੱਕ ਪੇਜ ਫੋਲੋ ਕੀਤਾ ਸੀ, ਜਿਹੜਾ ਧੀਆਂ ਨੂੰ ਲੈ ਕੇ ਬਹੁਤ ਦਿਖਾਉਂਦੇ ਆ ਇਹ ਵੀ ਮੈਂ ਉਹਨਾਂ ਨੂੰ ਆਪਣੀ ਅੱਧੀ ਤਨਖਾਹ ਦੇ ਦਿੱਤੀ ਧੀਆਂ ਨੂੰ ਲੈ ਕੇ, ਏਦਾਂ ਜੀ ਇੰਨਾ। ਤੁਸੀਂ ਕਿਸੇ ਪੁਲਿਸ ਵਾਲੇ ਦੀ ਆਪਣੇ ਨਾਲ ਦੇ ਮੁਲਾਜ਼ਮ ਦੀ ਕੁੜੀ ਦੇ ਕੱਪੜੇ ਉਤਰਵਾ ਰਹੇ ਹੋ, ਇੱਕ ਇੰਸਪੈਕਟਰ ਨੂੰ ਕਹਿ ਕੇ ਉਹਨੂੰ ਨੰਗਾ ਕਰਾ ਰਹੇ ਹੋ, ਉਹਨੂੰ ਇਹ ਕਹਿ ਰਹੇ ਹੋ ਤੂੰ ਬੀਬੀ ਨੂੰ ਮਜ਼ੇ ਦਿੰਦੀ ਸੀ, ਸਾਨੂੰ ਵੀ ਦੇ ਕੇ ਦਿਖਾ, ਆਹ ਤੇਰੀ ਚੀਜ਼ ਇੰਨੀ ਵੱਡੀ ਆ, ਆਹ ਤੇਰੀ ਚੀਜ਼, ਤੂੰ ਮੋਟੀ ਮੱਝ, ਤੇਰੇ ਨਾਲ ਨੇ ਕਿੱਦਾਂ ਵਿਆਹ ਕਰਾ ਲਿੱਤਾ। ਤੇ ਉਹ ਤੋਂ ਬਾਅਦ ਭਾਜੀ ਤਾਰੇ ਲਗਵਾਉਣ ਦੇ ਲਈ ਇਹ ਸਾਨੂੰ ਕੀ ਕਰਦੇ ਆ, ਬੜੀਆਂ ਬੜੀਆਂ ਹੂਟਰ ਵਾਲੀਆਂ, ਜਿੱਦਾਂ ਭਾਜੀ ਕਿਸੇ ਗੈਂਗਸਟਰਾਂ ਨੂੰ ਫੜਿਆ ਹੁੰਦਾ ਨਾ, ਹੂਟਰ ਵਾਲੀਆਂ ਗੱਡੀਆਂ 'ਚ ਲਗਾਤਾਰ ਸਾਇਰਨ ਵੱਜਦੀਆਂ, ਸਾਨੂੰ ਸੀਏ ਸਟਾਫ 1 ਦੇ ਵਿੱਚ ਲੈ ਜਾਂਦੇ ਆ। ਜਦੋਂ ਅਸੀਂ ਸੀਏ ਸਟਾਫ 1 ਦੇ ਵਿੱਚ ਜਾਂਦੇ ਆ, ਚੱਲਿਆ ਤਾਂ ਮੇਰੀ ਤਾਂ ਬਾਈ ਪੂਰੀ ਲੱਤ, ਰਾਈਟ ਲੱਤ ਇਹਨਾਂ ਨੇ ਮਾਰਿਆ ਇੰਨਾ ਸੀ, ਲੱਤਾਂ ਮਤਲਬ ਦੇਖਦੇ ਨਹੀਂ ਸੀ, ਆਂਦੇ ਸਾਰ ਮਾਰ ਦਿੰਦੇ ਸੀਗੇ।
ਆਂਦੇ ਜਾਂਦੇ ਲੱਤ ਮਾਰਦੇ ਸੀਗੇ, ਗੋਡਾ ਮਾਰਦੇ ਸੀ। ਬੂਟ ਜਿਹੜਾ ਹੈ ਮੇਰੇ ਰਾਈਟ ਨੀ ਦੇ ਵਿੱਚ ਲੱਗਦਾ ਸੀਗਾ, ਤਾਂ ਨੀ ਮੇਰਾ ਮਤਲਬ ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ ਸੀ, ਮੈਂ ਲੰਗੜਾ ਕੇ ਚੱਲ ਰਹੀ ਸੀਗੀ। ਹਾਂਜੀ ਹਾਂਜੀ, CA1 ਦੀ ਗੱਲ ਆ ਜੀ, CA1 ਦੀ ਭਾਜੀ। CA1 ਦੀ ਭਾਜੀ, ਮੇਰੇ ਕੋਲ ਮੇਰੀ ਸੱਚਾਈ ਦਾ ਮੈਂ ਕਹਿ ਰਹੀ ਹਾਂ, ਰਿਕਾਰਡਡ ਪ੍ਰੂਫ ਆ ਵੀਡੀਓ। CA1 ਦੇ ਵਿੱਚ ਮਾਰੇ, ਫਿਰ ਉਹ ਇਹਨਾਂ ਨੂੰ ਕਹਿੰਦੇ ਆ ਇਹਨੂੰ ਕੁੱਟੋ, ਇਹਨੂੰ ਕੁੱਟੋ। ਤੇ ਉਹ ਤੋਂ ਬਾਅਦ ਭਾਈ ਕੀ ਹੁੰਦਾ ਭਾਜੀ, ਅੱਗੇ ਦੱਸਦੀ ਆ ਤੁਹਾਨੂੰ। ਉਹ ਬੰਦਾ ਖਾਣਾ ਖਾ ਰਿਹਾ ਸੀ, ਉਹਨੂੰ ਖਾਣਾ ਖਿਲਾਇਆ ਗਿਆ। ਮੈਨੂੰ ਕੀ ਕੀਤਾ, ਮੈਨੂੰ ਕਹਿੰਦੇ ਜੀ ਇਹਨੂੰ ਕਰੰਟ ਲਾਓ। ਚਲੋ ਮੈਂ ਹੱਥ ਹੁੱਥ ਜੋੜੇ ਵੀ ਨਹੀਂ, ਮੈਨੂੰ ਹੁਣ ਕਰੰਟ ਨਾ ਲਾਇਓ, ਮੈਨੂੰ ਹੁਣ ਕਰੰਟ ਨਾ ਲਾਇਓ। ਉਹ ਤੋਂ ਬਾਅਦ ਕੀ ਕਹਿੰਦੇ ਆ, ਹੁਣ ਕਰੰਟ ਨਾ ਲਾਇਓ। ਤੇ ਉਹ ਤੋਂ ਬਾਅਦ ਕੀ ਹੁੰਦਾ ਕਿ ਸਾਨੂੰ SSP ਸਾਹਿਬ ਦੇ ਆਪਣੇ ਕਮਿਸ਼ਨਰ ਦੇ ਕੋਲ ਪੇਸ਼ ਕੀਤਾ ਜਾਂਦਾ, ਮਨਦੀਪ ਸਿੰਘ ਸਿੱਧੂ ਦੇ ਕੋਲ। ਉਹ ਜਿਹਦਾ ਤਾਮਝਾਮ ਕਰਦੇ ਆ ਵੀ ਹਾਂਜੀ ਪੇਸ਼ ਕਰਨੇ ਆ। ਚਲੋ ਮੈਨੂੰ ਸੀ ਬਾਈ ਮਤਲਬ ਜਦੋਂ ਆਪਾਂ CP ਦੇ ਕਮਰੇ ਵੱਲ ਜਾਂਦੇ ਆ, ਆਪਣੇ ਮਨਦੀਪ ਸਿੰਘ ਸਿੱਧੂ ਦੇ ਰੂਮ ਨੂੰ ਜਾਂਦੇ ਆ, ਜਿੱਥੇ ਇਹਨਾਂ ਦਾ ਰੂਮ ਆ, CA1 ਦੇ ਅੰਦਰ ਵੜਦੇ ਆ, ਸੱਜੇ ਹੱਥ, ਖੱਬੇ ਹੱਥ ਤਕਰੀਬਨ ਇੱਕ ਇਹਨਾਂ ਨੇ ਡਿਉਢੀ ਜਿਹੀ ਬਣਾਈ ਹੋਈ ਆ, ਉਹਦੇ ਨਾਲ CP ਸਾਹਿਬ ਦਾ ਕਮਰਾ ਸੀਗਾ ਮਨਦੀਪ ਸਿੰਘ ਸਿੱਧੂ ਦਾ।
ਕਿ ਇੱਕ ਸੈਕਿੰਡ ਰੁਕੋ ਇੱਥੇ।
ਉਸ ਮੈਨੂੰ CP ਸਾਹਿਬ ਦੇ ਕਮਰੇ ਦੇ ਨਾਲ ਵਾਲੇ ਕਮਰੇ 'ਚ ਉਹਨੇ ਲਿਜਾ ਕੇ ਬਿਠਾਤਾ ਤੇ ਉੱਥੇ ਜਾ ਕੇ ਮਤਲਬ ਉਹ ਕਹਿੰਦੀ ਤੇਰੇ ਐਵੇਂ ਤੂੰ ਬਾਹਰ ਬੈਠੇਂਗੀ, ਇਹ ਤੈਨੂੰ ਗਾਲੀ ਗਲੋਚ ਕਰਨਗੇ, ਚੰਗਾ ਨਹੀਂ ਲੱਗਦਾ। ਉਹ ਲੇਡੀ ਕਾਂਸਟੇਬਲ ਕਹਿੰਦੀ ਵੀ ਚੰਗਾ ਨਹੀਂ ਲੱਗਦਾ, ਭੈਣਾਂ ਵਰਗੇ, ਚਲੋ ਕੋਈ ਨਹੀਂ, ਅਰੈਸਟ ਹੋਏ ਹੋ, ਕੋਈ ਚੱਕਰ ਨਹੀਂ, ਗ੍ਰਿਫਤਾਰੀ ਹੋਈ ਆ, ਪਰ ਆਪਣੀ ਇਨਸਾਨੀਅਤ ਨਹੀਂ ਭੁੱਲਣੀ ਚਾਹੀਦੀ, ਉਹ ਲੇਡੀ ਮੈਨੂੰ ਕਹਿੰਦੀ।
ਚੰਗੀ ਸੀ ਆਪਾਂ ਕਹਿ
ਹਾਂਜੀ ਹਾਂਜੀ ਹਾਂਜੀ। ਤੇ ਉਹ ਮੈਨੂੰ ਅੰਦਰ ਲਿਜਾ ਕੇ ਬਿਠਾ ਦਿੱਤਾ। ਉਹ ਤੋਂ ਬਾਅਦ ਮੈਨੂੰ ਉਹ ਪਿੱਛੇ ਲੈ ਗਏ, ਬਿਲਕੁਲ ਸੱਜੇ ਹੱਥ, ਜਦੋਂ ਆਪਾਂ CA1 ਤੋਂ ਸੱਜੇ ਹੱਥ ਮੁੜਾਂਗੇ, ਅੱਗੇ ਜਾ ਕੇ ਸਿੱਧੇ ਹੱਥ ਜਾ ਕੇ ਕੰਟੀਨ, ਉੱਥੇ ਜਾ ਕੇ ਉਹ ਬੰਦਾ ਥੋੜ੍ਹੀ ਦੇਰ ਬਾਅਦ ਉਹਨੂੰ ਅਹਿਸਾਸ ਹੋਇਆ ਉਸ ਅਫਸਰ ਨੂੰ ਵੀ ਮੈਂ ਸ਼ਾਇਦ ਮੇਬੀ ਮਾੜਾ ਕਿਹਾ ਇਹਨੂੰ, ਬੁਰਾ ਕਿਹਾ। ਉਹ ਪਿੱਛੇ ਪਿੱਛੇ ਆਇਆ ਤੇ ਕਹਿੰਦਾ ਮੈਡਮ ਤੁਸੀਂ ਖਾਣਾ ਖਾ ਲਓ। ਉਹਨੂੰ ਕਹਿੰਦਾ ਇਹਨੂੰ ਖਾਣਾ ਖਿਲਾ। ਤੇ ਉਹ ਥੋੜ੍ਹੀ ਦੇਰ ਬਾਅਦ ਬਾਈ, ਵਿਦਇਨ 10 ਮਿੰਟ ਦੇ ਅੰਦਰ ਦੀ ਗੱਲ ਆ, ਫਿਰ ਉਹ ਤੋਂ ਬਾਅਦ ਸਾਨੂੰ ਮਤਲਬ ਮੈਂ ਖਾਣਾ ਨਹੀਂ ਖਾਧਾ। ਤੇ ਕਿਉਂਕਿ ਕਿਹਦਾ ਦਿਲ ਕਰਦਾ ਬਾਈ ਜਿਹਨੂੰ ਮਤਲਬ ਇੰਨਾ ਮਾਰਦੇ ਹੋ ਤੁਸੀਂ, ਗਾਲਾਂ ਕੱਢਦੇ ਹੋ। 1 ਮਿੰਟ ਪਹਿਲਾਂ ਤੂੰ ਮਾਵਾਂ ਭੈਣਾਂ ਦੀਆਂ ਭੈਣ ਚੋਦ, ਭੈਣ ਚੋਦ, ਮਾਂ ਚੋਦ ਕਰਕੇ ਗਾਲਾਂ ਕੱਢ ਰਿਹਾ, ਗਸ਼ਤੀਏ ਦੱਸ ਰਿਹਾ, ਉਹ 1 ਮਿੰਟ ਦੇ ਬਾਅਦ ਹੀ ਤੁਸੀਂ ਕਹਿ ਰਹੇ ਹੋ ਜੀ ਮੈਡਮ ਵਕੀਲ ਸਾਹਿਬ ਨੂੰ ਖਾਣਾ ਖਿਲਾਓ। ਕਿਉਂਕਿ ਮੇਰੀ ਧੁਲਾਈ ਇਹਨਾਂ ਨੇ ਇੰਨੀ ਜ਼ਿਆਦਾ ਕੀਤੀ ਸੀ, ਮੈਨੂੰ ਇੰਨਾ ਮਾਰਿਆ ਕੁੱਟਿਆ ਸੀ, ਮੈਨੂੰ ਇਹ ਸੀ ਪਿੱਛੇ ਕੁੱਟ ਨਾ ਰਹੇ ਹੋਣ ਕਿ CP ਨੂੰ ਅੱਜ ਮਿਲਿਆ ਮਨਦੀਪ ਸਿੰਘ ਸਿੱਧੂ ਨੂੰ, ਜਿਹੜਾ ਭਾਜੀ ਕੁੜੀਆਂ ਦੀ ਬਹੁਤ ਇੱਜ਼ਤ ਕਰਦਾ, ਧੀਆਂ ਕਹਿੰਦਾ ਏ ਕੁੜੀਆਂ ਨੂੰ, ਬਗਾਨੀਆਂ ਨੂੰ ਪੈਸੇ ਦਿੰਦਾ ਏ, ਆਪਣੀ ਤਨਖਾਹ ਦਿੰਦਾ ਏ। ਇਹ ਤੋਂ ਗਿਰਿਆ ਤੇ ਨੀਚ ਬੰਦਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ।
ਤੁਸੀਂ ਇਹ ਗੱਲ ਦੱਸੋ ਵੀ ਜਦੋਂ ਮੰਨ ਲਓ ਤੁਹਾਡਾ CP ਨਾਲ ਐਨਕਾਊਂਟਰ ਵੀ ਹੋਇਆ, ਤੁਸੀਂ ਮਿਲੇ, ਤੁਸੀਂ ਕੋਸ਼ਿਸ਼ ਨਹੀਂ ਕੀਤੀ CP ਨੂੰ ਦੱਸਣ ਦੀ ਕਿ ਮੇਰੇ ਨਾਲ ਪੁਲਿਸ ਵਾਲਿਆਂ ਨੇ ਏਦਾਂ ਕੁਝ ਧੱਕਾ ਕੀਤਾ?
ਕੀਤੀ ਸੀ, ਹਾਂਜੀ, ਸੀਪੀ ਸਾਹਿਬ ਨੂੰ ਮੈਂ ਦੱਸਣ ਦੀ ਕੋਸ਼ਿਸ਼ ਕੀਤੀ। ਜਦੋਂ ਸਾਨੂੰ ਲੈ ਕੇ ਗਏ ਨਾ CA1 ਦੇ ਵਿੱਚ, ਸੀਪੀ ਸਾਹਿਬ ਮੂਹਰੇ ਖੜੇ ਸੀ ਬਿਲਕੁਲ। ਆਪਣੀ ਕੁਰਸੀ ਤੋਂ ਉੱਠ ਕੇ ਸੀ ਕਾਨਫਰੰਸ ਦੇ ਲਈ ਜਾਣ ਲਈ, ਉਹਨਾਂ ਨੇ ਵੀ ਚਾਹ ਪਾਣੀ ਪੀ ਕੇ ਆਪਣੀ ਅੰਦਰੋਂ ਜਾਣ ਲਈ ਬਾਹਰ ਨੂੰ ਖੜੇ ਸੀ, ਕਿਉਂਕਿ ਪਹਿਲਾਂ ਉਹਨਾਂ ਨੇ ਜਾਣਾ ਸੀ ਪ੍ਰੈਸ ਰਿਪੋਰਟਰਾਂ ਕੋਲ। ਨਹੀਂ ਨਹੀਂ, ਸੀਪੀ ਮਨਦੀਪ ਸਿੰਘ ਸਿੱਧੂ ਜੀ।
ਅੱਛਾ, ਤੁਹਾਨੂੰ ਉਹਨਾਂ ਨੇ ਵੀ ਭੈਣ ਦੀ ਗਾਲ ਕੱਢੀ?
ਲੋ ਭਾਜੀ, ਕਿਹਨੇ ਨਹੀਂ ਕੱਢੀ? ਇੱਕ ਆਪਣੇ ਜਿਹੜਾ ਜੁਨੇਜਾ ਸਰ ਦੇ ਉੱਪਰ ਵੀ ਡੀਐਸਪੀ ਆ, ਮੈਨੂੰ ਐਗਜ਼ੈਕਟ ਉਹ ਸਰਦਾਰ ਜੀ ਨੇ, ਉਹਨਾਂ ਦਾ ਨਾਮ ਨਹੀਂ ਪਤਾ। ਆਪਾਂ ਸਰਦਾਰਾਂ ਦੀ ਕਿੰਨੀ, ਮਤਲਬ ਆਪਾਂ ਸਰਦਾਰ ਜੀ ਕਹੋ ਇਹਨਾਂ, ਇਹ ਮਾਵਾਂ ਭੈਣਾਂ ਦੀਆਂ ਗਾਲਾਂ, ਤੂੰ ਇਹਨੂੰ ਭੈਣ ਚੋਦੀ ਨੂੰ ਲੰਬੀ ਨਹੀਂ ਪਾਇਆ ਤੁਸੀਂ, ਇਹ ਭੈਣ ਚੋਦੀ ਨੂੰ ਲੰਬੀ ਨਹੀਂ ਪਾਇਆ ਤੁਸੀਂ। ਇੱਕ ਭਾਜੀ ਜਿਹੜਾ ਇਹਨਾਂ ਦਾ ਮੁਨਸ਼ੀ ਆ, ਸੁਬੇਗ ਸਿੰਘ ਆ ਉਹਦਾ ਨਾਮ, ਉਹ ਕਹਿੰਦਾ ਮੈਂ ਆਪਣੇ ਜਾ ਕੇ ਘਰੇ ਰੋਟੀ ਖਾਣੀ ਆ, ਆਪਣੇ ਜਲੰਧਰ ਬਾਈਪਾਸ ਦੀ ਤਰਫ ਰਹਿੰਦਾ ਉਹ, ਕਹਿੰਦਾ CA2 ਦਾ, ਬੇਅੰਤ ਸਿੰਘ ਜੁਨੇਜਾ ਦੇ ਕੋਲ, ਕਹਿੰਦਾ ਮੈਂ ਘਰੇ ਜਾ ਕੇ ਰੋਟੀ ਖਾਣੀ ਆ ਫਟਾਫਟ, ਕਹਿੰਦਾ ਜੋ ਦਿਖਾਉਣਾ ਦਿਖਾਓ ਫਟਾਫਟ। ਜਿੱਦਾਂ ਨਾ ਮਤਲਬ ਕਿ ਕੱਪੜੇ ਉਤਾਰਨ ਵੀ ਜੋ ਜੋ ਦਿਖਾਣਾ ਕੱਪੜੇ ਉਤਾਰੋ ਇਹਦੇ ਫਟਾਫਟ ਦਿਖਾਓ, ਜੋ ਜਾਣਾ ਮੈਂ ਘਰੇ ਜਾ ਕੇ ਰੋਟੀ ਖਾਣੀ ਹੈ, ਕਹਿੰਦਾ ਮੇਰੀ ਘਰ ਵਾਲੀ ਦੇ ਆ ਦੇਖੋ ਕਿੰਨੀਆਂ ਕਾਲਾਂ ਆ ਗਈਆਂ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਜਿਹੜੀ ਆਪਾਂ ਪਹਿਲਾਂ ਮੈਂ ਕੁਐਸਚਨ ਕੀਤਾ, ਜਦੋਂ ਜੁਨੇਜੇ ਹੋਣੀ ਉਦੋਂ CIA ਦੇ ਵਿੱਚੋਂ ਫੋਨ ਕਰਦੇ ਸੀ ਸੀਪੀ ਨੂੰ, ਉਹਨਾਂ ਨੇ ਹਾਲਾਤ ਨਹੀਂ ਦੱਸੇ ਵੀ ਕਿਵੇਂ ਅਸੀਂ ਇੰਟਰੋਗੇਟ ਕਰ ਰਹੇ ਜਾਂ ਕੋਈ ਸੀਪੀ ਨੂੰ ਕੋਈ ਇੰਸਟਰਕਸ਼ਨ ਦਿੱਤੀ ਹੋਣ ਵੀ ਨਾ ਕੁੱਟਮਾਰ ਨਹੀਂ ਕਰਨੀ, ਲੇਡੀ ਆ, ਤੁਸੀਂ ਫੇਅਰਲੀ?
ਨਹੀਂ ਨਹੀਂ ਭਾਜੀ, ਸੀਪੀ ਸਾਹਿਬ ਤਾਂ ਕਹਿੰਦੇ ਕੁੱਟੋ, ਮਾਰੋ, 40 ਲੱਖ ਰੁਪਈਆ ਲਓ, 40 ਲੱਖ ਰੁਪਈਆ ਲਓ।
ਇਹ ਤੁਸੀਂ ਆਪ ਸੁਣੀਆਂ ਨੇ ਗੱਲਾਂ ਫਿਰ?
ਹਾਂਜੀ, ਲਾਊਡ ਸਪੀਕਰ ਹੁੰਦਾ ਸੀਗਾ।
ਤੇ ਤੁਸੀਂ ਆਵਾਜ਼ ਕੀ ਪਤਾ ਕਿਸੇ ਹੋਰ ਦੀ ਹੋਵੇ।
ਸਮੀਰ ਵਰਮਾ। ਮੌਕੇ ਦਾ ਭਾਜੀ।
ਜੀ, ਮੈਂ ਕਿਹਾ
ਇੰਸਪੈਕਟਰ ਬੇਅੰਤ ਜੁਨੇਜਾ ਨਹੀਂ, ਮੌਕੇ ਦਾ ਐਸਪੀ ਵੀ ਉੱਥੇ ਸੀਗਾ।
ਤੁਸੀਂ ਮੇਰੀ ਗੱਲ ਨਹੀਂ ਸਮਝੀ। ਮੰਨ ਲਓ ਹੁਣ ਕੀ ਪਤਾ ਫੋਨ ਕਿਹਨੂੰ ਲਾ ਰਹੇ, ਤੁਸੀਂ ਕਿਹੜਾ ਆਵਾਜ਼ ਪਛਾਣ ਲਈ ਹੈਂਡ ਫ੍ਰੀ ਕਰਕੇ?
ਭਾਜੀ, ਆਵਾਜ਼ ਕਿਉਂ ਨਹੀਂ ਪਹਿਚਾਣੀ? ਮੈਂ ਸੀਪੀ ਸਾਹਿਬ ਨੂੰ ਪਹਿਲੀ ਵਾਰੀ ਥੋੜੀ ਵੀ ਉੱਥੇ ਆਵਾਜ਼ ਸੁਣ ਰਹੀ ਸੀ। ਉਹ ਆਪ ਬੋਲਦੇ ਸੀ, "ਸਰ, ਸਰ, ਸਰ, ਸਰ।" ਉਹ ਜਿੱਦਾਂ ਨਾਰਮਲ ਪੁਲਿਸ ਵਾਲੇ ਗੱਲ ਕਰਦੇ ਆ, "ਸਰ, ਹਾਂਜੀ ਸਰ।"